ਹਾਂ ਬਾਈ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ ਬੈਠੇ ਗਾਂਧੀ ਦੇ,
ਹੈ
ਮੈਂ ਗਾਂਧੀ ਤੇ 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 ਤਿੰਨ ਬਾਂਦਰਾਂ ਵਾਂਗੂ ਬੈਠੇ।
ਬੰਦਰਾ ਬਣਾਉਣੀ ਬੈਠੇ
ਕਹਣਾ ਯਾਰ ਭਾਈ ਕਿਆ ਕਰੀਏ ਹੁਣ, ਥੋੜਾ ਦਾ ਪਾਣੀ
ਇੱਕ ਬੋਲਾ ਗੁੱਗਾ,
ਬੋਲਾ ਸਾਲਾ ਇੰਜਣ ਗਰਮ ਹੋ ਗਿਆ, ਉੱਧਰ ਨੱਠ ਗਿਆ।
ਪੀਣ ਗਿਆ,
ਬੋਲਾ ਗੁੰਗਾ ਅੰਨਾ, ਸਾਰੇ ਆਈਟਮ ਹੈਗੀਆਂ।
ਸਾਰੀ ਆਈਟਮ ਸਾਡੇ ਕੋਲ, ਬੋਲਾ ਵੀ ਹੈਗਾ, ਗੂੰਗਾ ਵੀ ਹੈਗਾ, ਇੱਧਰ ਆ ਬੈਠਾ ਹੈ।
ਬੋਲਾ ਵੀ ਹੈਗਾ, ਗੁੰਗਾ ਵੀ, ਅੰਨਾ ਵੀ ਹੈਗਾ, ਅੰਨਾ ਵੀ ਹੈਗਾ। ਕੋਈ ਚੀਕਾ ਵੀ ਦੇ ਕੌਣ ਆ।
ਜੇ ਮੈਂ ਬੋਲਦਾ ਹੈ ਅੰਨਾ ਮੈਂ ਆ, ਮੈਨੂੰ ਪੁੱਛਿਆ ਮੈਂ ਬੋਲਦਾ, ਫਿਰ ਕਹਿੰਦੇ ਬਾਈ ਕੋਈ ਭੁੱਖੀ ਭੱਖੀ ਖਾਂਦਾ ਕਹਿੰਦੇ। ਸਾਲੇ ਜੇ ਬੋਲਣਾ ਤਾਂ ਸਮਾਂ ਨਹੀਂ, ਚੁੱਪ ਰਹਿਣੇ ਦਾ ਸਮਾਂ ਨਹੀਂ, ਬੋਲਦਾ ਵੀ ਸਮਾਂ ਨਹੀਂ। ਹਾਂ ਠੀਕ ਨਹੀਂ।
ਉਹਦੇ ਵਾਲਾ ਕੰਮ ਆ ਗਿਆ। ਕਹਿੰਦਾ ਜੇ ਮਸ਼ਹੂਰ ਹੋ ਜਾਓ, ਕਹਿੰਦਾ ਬਸਤੌਲ ਮਾਰਦਾ, ਕਹਿੰਦਾ ਨਹੀਂ, ਕਹਿੰਦਾ ਉਹ ਮਾਰਦਾ
ਗੁਰੂ ਵਾਲਾ ਬਣੀਏ ਵੀਰ ਜੀ,
ਜੀ।
ਗੁਰੂ ਵਾਲਾ ਬਣੀਏ।
ਅੱਗੇ ਪਾਣੀ ਲਾ ਦਵਾਂ ਜਮੀ ਨੂੰ ਕੱਲੂ।
ਲਾ ਦੇ ਐਦਾਂ ਹੀ ਗੱਲ ਤਾਂ ਆਹੀ ਤਾਂ ਮੈਨੂੰ ਗੱਲ ਯਾਦ ਆ ਗਈ।
ਹਾਂ, ਗੱਗੇ ਨੂੰ ਤਾਂ ਐ ਪੁੱਛਦਾ ਜਿਵੇਂ ਭੈਣ ਚ ਉੱਥੇ ਲੱਗਾ ਹੁੰਦਾ ਅੱਧੇ ਵਾਲੇ।
ਡੈਡੀ ਬੁੱਧਾ ਪਰਸੋਂ ਕਹਿੰਦਾ ਕਾਕ ਨੂੰ ਪਾਣੀ ਲਾ ਮੈਂ ਯਾਰ, ਬਸੀ ਵੜ ਦਿੰਦੇ ਅਸੀਂ।
ਹਾਂ ਹਾਂ, ਕਹੂੰ ਕਾ ਲੋੜ ਉਹਨੂੰ।
ਗੱਲ ਤਾਂ ਹੁਣ ਲਾ ਉੱਠ ਕੇ ਆਇਆ ਮੇਰੇ ਕੋਲ ਨੂੰ, ਕਹਿੰਦਾ ਪਾਣੀ ਲਾ ਮੈਂ ਯਾਰ, ਹੋ ਗਏ ਤਿੰਨ ਚਾਰ ਦਿਨ।
ਹਾਂ ਹਾਂ
ਮੈਂ ਕਿਹਾ ਬਾਈ ਲਾ ਦੇ, ਹਲੇ ਹੈਗਾ ਟਾਈਮ।
ਹਾਂ,
ਅੱਜ ਕਹਿੰਦਾ ਕਹਿੰਦਾ ਉਸੇ ਗਾਗਾ ਬਹੁਤ ਬੜੀ ਗਲਤੀ ਕਰ ਲਈ, ਲਾਤਾ ਪਾਣੀ ਉਹਨੇ
ਕੀ ਕਹਿੰਦਾ ਨਹੀਂ ਲਾਤਾ
ਸਾਰੀ ਵਰਤੀ ਲਾਤ।
ਉਹ ਜਿਹੜਾ ਪੋਹੇ ਨੂੰ ਪਾਣੀ ਲੱਗਦਾ ਬਾਈ, ਹਵਾ ਘੁੰਮਣੀ ਐ
ਉਹ ਮੇਰੀ ਸੁਣ ਗੱਲ, ਹਵਾ ਹੀ ਗੱਲ ਆਈ ਆ। ਨਹੀਂ ਨਹੀਂ ਪਹਿਲਾਂ ਠੀਕ ਤਾਂ ਉਹੀ ਤਾਂ ਕਹਿੰਦਾ, ਪਹਿਲਾਂ ਮੈਂ ਪਹਿਲਾਂ
ਬਸ ਫਿਰ ਅੱਜ ਹਵਾ ਥੋੜੀ ਦੀ
ਕਣਕ ਗਿਰ ਗਈ ਬਾਈ, ਗੇਰ ਲਈ ਕਣਕ।
ਮੌਸਮ ਦੱਸ ਕੇ ਜਾਂਦਾ।
ਗਿਰ ਲਈ ਹੋਣੀ ਐ।
ਨਾ ਗਿਰੀ ਤਾਂ ਨਹੀਂ ਹੈਗੀ ਉਹ, ਗਿਰੀ ਨਹੀਂ, ਕੱਖ ਨਹੀਂ ਗਿਰੀ, ਕੱਖ ਠੀਕ ਆ।
ਉਹ ਤਾਂ ਪੱਕ ਗਈ ਦੀ ਕਣਕ ਯਾਰ, ਹੁਣ ਲੋੜ ਨਹੀਂ ਸੀ ਬਾਈ।
ਨਹੀਂ ਉਹ ਵਾਲੀ ਕਿੱਥੇ ਬਾਕੀ ਦੀ ਬਸਈ ਵਾਲੀ
ਉਹ ਰੇਤੇ ਵਾਲਾ ਭੜਕਦਾ ਤਾ ਇਹਦਾ ਥੱਲੇ।
ਉਹ ਨਹੀਂ ਬਾਈ, ਕੁਛ ਨਹੀਂ ਤਾਂ ਹੋਣਾ, ਦਾਣਾ ਪੈ ਜਾਣਾ ਤਾਂ ਹੁਣ।
ਨਾ ਨਾ ਲਾਉਣਾ ਪੈਣਾ ਤਾਂ ਉਹ ਪਾਣੀ ਤੂੰ ਆ ਐ ਕਰੀ, ਜਿਹੜਾ ਪਾਣੀ ਹੁਣ ਲੱਗੇ ਇਹਦਾ ਰਿਜ਼ਲਟ ਦੇਖ ਲਈ, ਪਾਣੀ ਦਾ ਹੁਣ ਦੇਖੀ
ਕਣਕ ਦਸ ਦਿਨ ਪਹਿਲਾਂ ਪਾਣੀ ਲੱਗਦਾ ਤਾਂ ਪੰਦਰਾਂ ਦਿਨ ਜਦ ਆਪਾਂ ਲਾਇਆ, ਪੰਦਰਾਂ ਦਿਨ ਹੋ ਗਏ ਹੈ। ਹੁਣ ਕਾ ਦੇਖਣਾ ਤੂੰ, ਚੌਥੇ ਪੰਜਵੇਂ ਜਾ ਕੇ ਦੇਖੀ, ਹੋਰ ਤਰ੍ਹਾਂ ਕਾਲੀ ਕਾਲੀ ਹੋ ਜਾਣੀ।
ਨਹੀਂ ਹੋਣੀ ਕਾਲੀ।
ਦੇਖ ਆਈ ਤੈਨੂੰ ਤਜਰਬਾ ਦਿਖਾਉਂਗਾ ਜਾ ਕਿਆ ਚਾਹੇ ਰੇਤਾ ਜਾਂ ਕੁਛ ਵੀ ਹੈ।
ਸ਼ਰਤ ਲਾਉਣੀ ਮੇਰੇ ਗੱਲ, ਰੇਤਾ ਹੋ ਲੈ ਉੱਥੇ ਜਦੇ ਪਾਣੀ ਸੁੱਕ ਜਾਂਦਾ ਉੱਥੇ ਯਾਰ, ਕਿਆ ਹੋ ਗਿਆ ਤੈਨੂੰ
ਉਹ ਉੱਥੇ ਪਾਣੀ ਨਹੀਂ ਹੈਗਾ, ਉਹ ਪਾਣੀ ਨਹੀਂ ਉੱਥੇ, ਰੇਤਾ ਤਾਂ ਜਮਾਂ ਹੀ ਖੜਨਾ ਹੀ ਨਹੀਂ।
ਅੱਜ ਤਾਂ ਤੇਰੇ ਲਾਗ ਨਿੰਦਰ ਨੇ ਪਾਣੀ ਲਾਇਆ, ਸਾਰੀ ਕਣਕ ਗਿਰ ਗਈ।
ਫੇਰ? ਉਹ ਮੇਰੀ ਨਹੀਂ ਗਿਰੀ ਹੈਗੀ। ਮੈਂ ਤਾਂ ਜਿਹੜੀ ਕੱਲ ਆਪ ਕੱਲ ਆਪਾਂ ਕਹਿੰਦੇ ਠੰਡ ਹੋ ਗਈ ਸੀ, ਕੱਲ ਦੇਖ ਲੈ ਕੱਲ ਹਵਾ ਕਹੀ ਚੱਲੀ ਆ, ਉਹਨੇ ਕੰਮ ਖਰਾਬ ਕਰਿਆ।
ਹਾਂ
ਨਹੀਂ ਉਹਦੇ ਪਹਿਲਾਂ ਮੌਸਮ ਪੂਰਾ ਅੱਗ ਵਰਗਾ ਪਿਆ ਤਾ, ਉਹਦਾ ਰੇਤਾ।
ਹੂੰ
ਅੱਜ ਕਣਕ ਸੈੱਟ ਹੋਣੀ ਮੈਨੂੰ ਲੱਗਦਾ ਅੱਜ ਅੱਜ ਸ਼ਾਮ ਤੱਕ।
ਹੁਣ ਸਾਨੂੰ ਮੈਂ ਜਵੀ ਨੂੰ ਪਾਣੀ ਲਾਉਣਾ ਨਹੀਂ ਦਾ ਉਹਨੂੰ, ਉਹ ਜਵੀ ਨੂੰ ਹੁਣ ਪਪੂਲਰ ਖੜਨੇ ਕਰਕੇ ਪਾਣੀ ਲਾਉਣਾ ਪੈਣਾ ਮੈਨੂੰ, ਨਹੀਂ ਫੇਰ ਮਹੀਨਾ ਲੇਟ ਹੋ ਜਾਣਾ ਉਹਨੇ।
ਹਾਂ ਤੂੰ ਹੁਣ ਤੂੰ ਤੂੰ ਵੀ ਤੂੰ ਵੀ ਅੱਲਾ ਨਾ ਲਾਈ ਜੇ ਹਾ
ਹੈ ਨਾ ਲਾ ਦੇਣਾ ਉਹਨੂੰ ਤਾਂ ਪਾਣੀ ਲਾ ਦੇਣਾ,
ਉਹ ਤਾਂ
ਹਵਾ ਇੱਕ ਦਿਨ ਚ।
ਉਹਦਾ ਵਜਨ ਘਟ ਗਿਆ ਹੁਣ ਯਾਰ।
ਬੀਜ ਰੱਖਿਆ ਵਾ ਅਸੀਂ।
ਪਰ ਯਾਰ ਮੈਂ ਦੇਖਿਆ ਤਾਂ ਮੈਂ ਆਹ ਵੈਦਰ ਦੇਖਿਆ ਤਾਂ ਮੌਸਮ ਦਿਨ ਪਰ ਦਿਨ ਆਪੇ ਜਾ ਰਿਹਾ, ਕੋਈ ਮੀਂਹ ਨਹੀਂ, ਕੋਈ ਕੁਛ ਨਹੀਂ ਹੈਗਾ।
ਹਾਂ ਹੁਣ ਤੱਕ ਇਹਦਾ ਇਹ
ਟੈਂਪਰੇਚਰ ਰੋਜ਼ ਇੱਕ ਪਰਸੈਂਟ ਵੱਧਦਾ, ਦੋ ਐ ਵਧੀ ਜਾਂਦਾ,
ਉਹ
ਇਹ ਇਹਦਾ ਉਦਣ ਆਉਣ
ਤੀਹ
ਬਾਈ ਹੁਣ ਮੀਂਹ
ਲੱਗਣਾ।
ਇਕੱਤੀ ਬੱਤੀ ਇਕੱਤੀ ਚੌਂਤੀਆਂ ਚੱਲਦਾ।
ਮੀਂਹ ਹਲੇ ਪੈਰ ਪਵੇ ਵੀ ਨਾ, ਜਿੰਨਾ ਗਰਮੀ ਪਊਗੀ ਗੰਨਿਆਂ ਨੂੰ ਵਧੀਆ ਹੁੰਦੀ।
ਹੂੰ
ਇਹ ਨਾ ਗੰਨਾ ਨਹੀਂ ਲਿਆ ਵਾ, ਕਣਕ ਲਾਈ ਵੀ ਉਹਨਾਂ ਨੂੰ ਵਧੀਆ ਨਹੀਂ ਹੈ ਕੁਛ।
ਕਾਹਨੂੰ
ਉਹ ਕਣਕ ਤਾਂ ਹੋ ਗਈ ਸਿਰੇ ਆ ਹੁਣ ਤਾਂ ਕੰਮ।
ਹਲੇ ਕਿਤੇ ਸਿਰੇ ਆ,
ਸਰੋਂ
ਨਾ ਨਾ ਹੁਣ
ਇੱਥੇ ਆ ਕੇ ਤਾਂ ਮਾਰਦਾ ਫੇਰ ਇੱਕ ਕੰਮ।
ਸਰੋਂ ਦੀ ਭਲਾਈ ਚੱਲਦੀ ਹੈ,
ਹਾਂ, ਉਹ ਪੱਛੋਂ ਜੀ ਤਾਂ ਬਹੁਤ ਠੰਡੀ ਚੱਲਦੀ ਆ,
ਇੱਥੇ ਇੱਥੇ ਇੰਨੀ ਇੰਨੀ ਅਣਗਹਿਲੀ ਇੱਥੇ ਆ ਕੰਮ ਖਰਾਬ ਕਰਦੀ ਹੈ।
ਗੱਲ ਕਰਦੀ ਹੈ।
ਹਾਂ
ਠੰਡੀ ਐ ਨਹੀਂ ਚੱਲਦੀ, ਪੱਛੋਂ ਛੱਡ ਦੇ ਗੱਲਾਂ।
ਉਹ ਬਾਈ ਦੋ ਦਿਨ ਹੋ ਗਏ ਕੱਲ ਤੱਕ ਅੱਜ ਦਾ ਉੱਤੇ ਪਹਿਲਾਂ ਪੁੱਛਦਾ ਮੈਂ ਨਹੀਂ ਹੁੰਦਾ ਉੱਥੇ ਮੋਟਰ ਪਾ ਪੁੱਛੀ ਤੇ ਕੱਲ ਜਾ ਬੈਠੇ,
ਗਰਮੀ ਦੀ ਉੱਥੇ ਪੈਂਦੇ ਪੈਣ ਨਹੀਂ ਹੁੰਦਾ। ਕੱਲ ਸਾਲੀ ਠੰਡ ਲੱਗਦੀ ਸੀ,
ਉਦੋਂ ਤਾਂ ਸਾਲਾ ਦੱਖਣ ਚੱਲਦਾ ਤਾ,
ਕੱਲ ਸ਼ਾਮ ਨੂੰ ਬੈਟਰੀ ਬੜੀ ਠੰਡ ਲੱਗੀ।
ਠੰਡ ਲੱਗਦੀ ਸੀ ਕੱਲ।
ਹਾਂ
ਉਦੋਂ ਤਾਂ ਦੱਖਣ ਚੱਲਦਾ ਤਾ ਦੋ ਦਿਨ।
ਮੈਂ ਲੋਈ ਕੱਢੀ ਅੱਜ,
ਹਾਂ ਹਾਂ ਬਹੁਤ ਫਰਕ ਪਿਆ ਪਤਾ
ਉਹ ਮੈਂ ਲੋਈ ਕੱਢੀ ਅੱਜ ਸਵੇਰੇ ਠੰਡ ਲੱਗੇ।
ਤੈਨੂੰ। ਮੈਂ ਤਾਂ ਹੀ ਕਹਿੰਦਾ, ਮੈਂ ਕਹਿ ਬੈਠਾ, ਮੈਂ ਚੱਲ ਲਾ ਦੇ ਵੀ ਮੌਸਮ ਇਹੋ ਜਿਹਾ ਵੀ ਲਾ ਦੇ ਪਾਣੀ, ਕੋਈ ਚੱਕਰ ਨਹੀਂ।
ਹਾਂ
ਉੱਥੇ ਜਿਹੜੇ ਆਹ ਖੇਤਾਂ ਦਾ ਫਰਕ ਆ, ਉਹ ਖੇਤਾਂ ਦਾ ਬਹੁਤ ਫਰਕ ਆ।
ਆ ਠੰਡੀ ਪੱਛੋਂ ਚਾ
ਉੱਥੇ ਰੇਤੇ ਰੇਤੇ ਹੀ ਪਿਆ ਸਾਰਾ, ਉੱਥੇ ਜੇ ਹੋ ਕੇ ਨਾ
ਹਾਂ,
ਆ ਠੰਡੀ ਪੱਛੋਂ ਚੱਲਦੀ ਆ ਦੇ ਉਰੇ।
ਆਉਂਦੇ ਹਾਲੇ ਵੀ ਠੰਡੀ, ਅੱਜ ਵੀ ਠੰਡੀ ਚੱਲਦੀ ਆ।
ਹਵਾ ਠੰਡੀ ਚੱਲਦੀ ਆ। ਠੀਕ ਹੈ, ਤੀਹ ਗੱਡੀ ਚਲੀ ਗਈ ਅੱਜ ਬੂਟਿਆਂ ਦੀ।
ਇਹਦਾ ਕੋ ਇਹਦਾ ਕੁਛ ਨਹੀਂ ਪਤਾ ਲੱਗਦਾ ਮੌਸਮ ਦਾ।
ਤੀ ਗੱਡੀ ਚੱਲੇਗੀ
ਬੂਟਿਆਂ ਦੀ ਪੱਟ ਦੀ ਪਟਾਈ ਨਹੀਂ ਹੁੰਦੀ।
ਤੂੰ ਆਪਣੇ ਪੈਸੇ ਦੱਸ, ਤੈਨੂੰ ਪੈਸੇ ਆ ਗਏ ਤੈਂ ਗੱਡੀ ਦੇ ਤੈਂ ਗੱਡੀ ਦੇ ਦੱਸ ਕਿਆ ਲੈਣਾ, ਗੱਡੀ ਚਾਹੇ ਚਾਰ ਜਾਂ ਅੱਠ ਜਾਵੇ।
ਪੈਸੇ ਕਹਿੰਦਾ ਇਕੱਤੀ ਮਾਰਚ ਕਹਿੰਦਾ ਇਕੱਤੀ ਪੈਸੇ ਤਾਂ ਦੇ ਦੇਣੇ ਉਹਨੇ, ਪੈਸੇ ਦੇ ਦੇਣੇ
ਉਹ ਹੁਣ ਤੇਰਾ ਤੇਰਾ ਤਾਂ ਠੇਕੇ ਵਾਲਾ ਕੰਮ ਹੈ।
ਪੈਸੇ ਦੇ ਦੇ, ਪੈਸੇ ਦੇ
ਉਹ, ਪੈਸੇ ਦੇ ਦੇਣੇ ਉਹਨੇ। ਬੰਦਾ ਠੀਕ ਹੈ, ਆਪਾਂ ਨੂੰ ਆਪਣੇ ਖਾਤਰ ਠੀਕ ਹੈ, ਠੀਕ ਹੈ ਨਾ। ਹੁਣ ਇਕੱਤੀ ਮਾਰਚ ਕਰਕੇ ਕਹਿੰਦਾ ਥੋੜਾ ਜਿਹਾ ਡਿੱਕਾ ਜਿਹਾ ਲੱਗਦਾ ਪੈਸਿਆਂ ਨੂੰ, ਇਕੱਤੀ ਮਾਰਚ ਕਰਕੇ
ਉਹ ਲਿਆ ਭਾਈ ਦਾ ਫੋਨ ਦੇ, ਲੈ ਫੋਨ ਦੇ ਆਪਣਾ ਛੋਟੇ। ਹਾਂ, ਇਕੱਤੀ ਮਸਾ ਕੇ ਕਿਆ ਗੱਡੀਆਂ ਟੁੱਟ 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 ਨਹੀਂ ਗੱਡੀਆਂ।
ਵੀ ਪੈਸੇ ਬੈਂਕ ਉਹ ਵੈਸੇ ਨਹੀਂ, ਪੈਸਿਆਂ ਦੀ ਬੈਂਕ ਲੈਣ ਦੇਣ ਥੋੜਾ ਘਟਾ ਦਿੰਦਾ ਬੈਂਕ ਯਾਰ ਇਹਦਾ।
ਨਾ, ਬੈਂਕ ਨਹੀਂ ਪੈਸੇ ਕੱਢਦਾ ਨਹੀਂ ਹੋਣਾ, ਲੈਣ ਦੇਣ ਘਟਾ ਦਿੰਦਾ ਬੈਂਕ।
ਅੱਛਾ, ਤਾਂ ਹੀ ਘਟਾਇਆ ਵਾ। ਹਾਂ
ਹਾਂ, ਇਹਦਾ ਦੇਣ ਲੈਣ ਨਾ ਹਿਸਾਬ ਕਿਤਾਬ ਜਿਹਾ ਕਰਦੇ ਹੁੰਦੇ ਆ।
ਆਏਂ ਤਾਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਦੇ ਗਿਆ ਉਹ,
ਜਿਹੜਾ ਹੁਣ ਲਿਮਟਾਂ ਦਾ ਵਿਆਜ ਹੋਣੀ ਆਉਣਾ ਇਕੱਤੀ ਮਾਰਚ ਤੇਰੇ ਅੱਜ ਪੈ ਜਾਂਦਾ ਹੈ।
ਇੱਕ ਲੱਖ ਸੱਠ ਹਜ਼ਾਰ ਰੁਪਇਆ ਦੇ ਗਿਆ ਉਹ।
ਹੂੰ
ਮੈਂ ਹੁਣ ਸਾਲ ਦਾ ਵਿਆਜ ਪੈ ਜਾਣਾ ਤੇਰਾ, ਜਿਹਦੇ ਜਮਾ ਏ ਉਹਨੂੰ ਆਪਣਾ ਉਹਦਾ ਵਿਆਜ ਲੱਗ ਕੇ ਆ ਜਾਣਾ, ਪਰ ਜਮਾ ਸਾਡੇ ਕਿੱਥੇ ਸਾਨੂੰ ਤਾਂ ਸਾਲਾ ਵਿਆਜ ਹੀ ਆਉਣਾ, ਸਾਡਾ ਵਿਆਜ ਆਉਣਾ।
ਹੂੰ ਹੁਣ ਤਾਂ ਕਿੱਥੇ ਇੱਕ ਚ ਜ਼ੀਰੋ ਰੁਪਈਆ, ਇੱਕ ਚ ਤਰਵੰਜਾ ਰੁਪਏ,
ਗਿਆ ਤਾਂ ਇੱਕ ਦਿਨ ਪਤਾ ਕਰਕੇ ਆਇਆ ਮੈਂ, ਇੱਕ ਦਿਨ ਮੈਂ ਪਤਾ ਕਰਕੇ ਆਇਆ,
ਆ ਬੋਲੇ ਬਹਿ ਜਾ।
ਇੱਕ ਜ਼ੀਰੋ ਰੁਪਏ, ਇੱਕ ਜ਼ੀਰੋ ਪੁਆਇੰਟ ਤਰਵੰਜਾ। ਕਿਆ ਕਿਆ ਸਾਨੂੰ ਵਿਆਜ ਕਿਹੜਾ ਆਉਣਾ?
ਹਾਂ,
ਮੈਨੂੰ
ਸਾਨੂੰ ਕਿਹੜਾ ਵਿਆਜ
ਮੈਂ
ਮੈਂ ਗਿਆ ਤਾਂ ਉਦਣ, ਕਹਿੰਦਾ
ਆਉਣਾ?
ਬੋਲੇ ਨੂੰ ਪੁੱਛਿਆ ਸਵੇਰੋਂ,
ਇਕੱਤੀ ਮਾਰਚ ਨੂੰ ਲੱਗਣਾ ਕਹਿੰਦੇ।
ਹਾਂ, ਕਿਆ ਪੁੱਛਿਆ ਤੈਂ?
ਸਮਝਿਆ? ਮੈਂ ਤੇਰੇ ਨਾਲ ਜਾਣਾ। ਮੈਂ ਪੁੱਛੀ, ਮੈਂ ਪੁੱਛੀ ਕਿਆ ਕਹਿੰਦਾ ਮੈਨੂੰ,
ਤੂੰ ਪੁੱਛਿਆ ਇੰਨਾ ਮੇਰੇ ਤੇ ਉੱਚੀ ਬੋਲਣਾਗਾ।
ਕਹਿੰਦਾ ਤੇਰਾ ਨਹੀਂ ਜੀ ਲੱਗਣਾ ਵਹਾਂ, ਕਹਿੰਦਾ ਯਹਾਂ ਦਾ ਹਰਿਆਲੀ ਹੈ ਬਹੁਤ, ਕੰਮ ਦਾ ਲੱਗਤਾ ਹੈ ਉਰੇ ਹਰਿਆਲੀ ਹੈ,
ਹਾਂ, ਕਿੱਥੇ?
ਪੰਜਾਬ 'ਚ ਜੀ ਲੱਗਦਾ ਕਹਿੰਦਾ।
ਕਹਿੰਦਾ ਇਲਾਕਾ ਵਧੀਆ ਹੈ, ਜੀ ਲੱਗਤਾ ਹੈ। ਕਹਿੰਦਾ ਤੇਰੇ ਤੋਂ ਵਹਾਂ ਜੀ ਨਹੀਂ ਲੱਗਣਾ ਕਹਿੰਦਾ।
ਹਾਂ, ਅੱਛਾ, ਬਿਹਾਰ ਚ?
ਮੈਂ ਮੈਂ ਜਾ ਕੇ ਆਉਣਾ।
ਬਿਹਾਰ ਚ?
ਹਾਂ, ਫਿਰ ਮੈਂ ਹੋਰ ਪੁੱਛਿਆ, ਮੈਂ ਇਹਨੂੰ ਹੋਰ ਪੁੱਛਿਆ ਫਿਰ ਇੱਕ ਗੱਲ, ਮੈਂ ਕਿਹਾ ਐਂ ਦੱਸ ਵੀ ਉੱਥੇ ਹੁਣ ਜਿਹੜੇ ਬੰਦਾ ਵਿਆਜ ਪਰ ਪੈਸੇ ਲੈਂਦਾ, ਵਿਆਜ ਪਰ ਲੈ ਕੇ ਆਉਂਦੇ ਵਿਚਾਰੇ ਇਹ, ਕਹਿੰਦਾ ਪੰਜ ਰੁਪਏ ਸੈਂਕੜਾ ਲੈਂਦਾ, ਕਹਿੰਦਾ ਜਿਹਦੇ ਕਿਸ਼ਤ ਲੈਂਦੇ ਆ।
ਹਾਂ ਹੂੰ ਹਾਂ ਹੂੰ ਹੂੰ ਪੰਜ ਰੁਪਏ ਸੈਂਕੜਾ?
ਹਾਂ, ਪੰਜ ਰੁਪਏ ਸੌ ਦਾ ਲੈਂਦਾ ਨਾ, ਪੰਜ ਰੁਪਏ ਸੌ ਦਾ ਲੈਂਦਾ ਮਹੀਨੇ ਦਾ।
ਹਾਂਜੀ ਹਾਂਜੀ। ਸੌ ਦਾ ਨਹੀਂ, ਹਜ਼ਾਰ ਦਾ ਹੋਊਗਾ।
ਤੇ ਦੱਸ ਲੈ ਬਸ ਕਰ,
ਨਹੀਂ ਨਹੀਂ, ਸੈਂਕੜਾ ਹੁੰਦਾ ਪੰਜ ਰੁਪਏ।
ਹਾਂ,
ਇਹਨਾਂ ਦਾ ਪੰਜ ਰੁਪਏ ਦਾ ਇੱਕਣਾ ਹੀ ਇਹਨਾਂ ਦਾ ਤਾਂ
ਹਾਂ, ਆਪਣੇ ਹੀ ਮਿਲਦਾ ਇਹ ਦੌਰੇ ਚ
ਕਿੰਨਾ ਬਣ ਗਿਆ ਕਿੱਲੇ?
ਬਹੁਤ ਬਣ ਜਾਂਦਾ ਇਹਨਾਂ ਦਾ ਵਿਚਾਰਿਆਂ ਦਾ,
ਲੈਣਾ। ਮੈਂ ਕਿਹਾ ਮਿਲਦਾ ਪੰਜ ਰੁਪਏ ਸੈਂਕੜਾ, ਤੂੰ ਲੈ ਦਵਾ ਤੈਨੂੰ ਸੌ ਰੁਪਏ ਪਿੱਛੇ ਪੰਜ ਰੁਪਏ ਪੈਣੇ ਮਹੀਨੇ ਦੇ।
ਮੈਂ ਭੈਣ ਚੋ ਪਹਿਲੇ ਬਹੁਤ ਮਹਿੰਗਾ ਪੈਂਦਾ ਯਾਰ ਵਿਚਾਰੇ
ਬਹੁਤ ਮਹਿੰਗਾ
ਬਹੁਤ ਮਹਿੰਗਾ
ਨੂੰ।
ਪੈਂਦਾ।
ਪੈਂਦਾ ਇਹਨਾਂ ਵਿਚਾਰਿਆਂ ਨੂੰ। ਇਹ ਤਾਂ ਮਹਾਰਾਜ ਨੂੰ ਐਂ ਰੱਖਣਾ ਚਾਹੀਦਾ ਸਾਰੀ ਜਨਤਾ ਇੱਕ ਜੀ ਹੋਵੇ, ਸਭ ਨੂੰ ਪੈਸਾ ਵੰਡਿਆ ਹੋਇਆ ਹੋਵੇ,
ਪੰਜ ਪਰਸੈਂਟ ਮਹੀਨੇ ਦਾ ਪੈਂਦਾ, ਦੇਖ ਲਓ, ਪੰਜ
ਹਾਂ ਯਾਰ,
ਹੈ ਕਿ ਨਹੀਂ?
ਪਰਸੈਂਟ ਮਹੀਨੇ ਦਾ, ਸਾਲ ਦਾ ਨਹੀਂ, ਮਹੀਨੇ ਦਾ।
ਅੱਜ ਦੇ ਸਮੇਂ 'ਚ ਜਿਹੜਾ ਅਮੀਰ ਆ ਉਹ ਅਮੀਰੇ ਹੋਈ ਜਾਂਦਾ, ਜਿਹੜਾ ਗਰੀਬ ਆ ਵਿਚਾਰਾ ਉਹ ਗਰੀਬੇ
ਮਹੀਨੇ ਦਾ ਪੰਜ ਪਰਸੈਂਟ ਆ।
ਹੋਰ
ਹੋਈ ਜਾਂਦਾ।
ਜੇ ਇੱਕ ਇੱਕ ਲੱਖ ਰੁਪਏ ਲੈ ਲਿਆ ਤਾਂ ਪੰਜ ਹਜ਼ਾਰ ਰੁਪਏ ਤੈਨੂੰ ਮਹੀਨੇ ਦਾ ਦੇਣਾ ਪੈਣਾ।
ਮਹੀਨੇ ਦਾ ਵਿਆਜ ਪੈਣਾ,
ਦੰਦਾ ਵਿਚਾਰਾ
ਹੁਣ ਹਿਸਾਬ ਲਾ ਲਾ ਤੂੰ
ਮਹੀਨੇ ਬਾਅਦ ਪਾਉਂਦਾ ਏ, ਕਹਿੰਦਾ ਸਰਦਾਰ ਜੀ ਪਾ ਦਿਓ, ਕਹਿੰਦਾ ਕਿਸ਼ਤ ਵਾਲੇ ਨੇ ਆ ਜਾਣਾ।
ਤੇ ਤਾਂ ਬਹੁਤ ਦਾ ਫਸਿਆ ਵਾ ਇਹ।
ਹੋਰ
ਕਸੂਤਾ ਵੇ ਠੀਕ ਆ,
ਠੀਕ ਹੈ ਜੀ। ਪਰ ਇਹਨੇ ਮੈਨੂੰ ਇਹ ਸਰਦਾਰ ਜੀ
ਤੇ ਸਰਕਾਰੀ ਬੈਂਕ ਚੋਂ ਲੋਨ ਲੈ ਲਾ ਕਿਸੇ ਚੋਂ। ਹੋ ਟੈਨਸ਼ਨ ਦੀ ਗੱਲ ਨਹੀਂ ਹੈਗੀ ਕਿ ਸਰਕਾਰੀ ਬੈਂਕ ਚੋਂ ਬਾਰਾਂ ਫੈਂਟ
ਟੈਨਸ਼ਨ ਨਹੀਂ ਲੈਂਦਾ ਕਹਿੰਦਾ।
ਫਿਰ ਕਮਾਈ ਵੀ ਕਿਸੇ ਕਾ
ਨੂੰ ਜ਼ਿਆਦਾ ਜਾਂ ਲੋਨ ਲੈਣਾ ਤਾਂ
ਹਾਂ,
ਓਏ ਕਮਾਈ ਵੀ ਕਿਸੇ ਯਾਰ, ਇਹਦੀ ਕਮਾਈ ਵੀ ਕਿਸੇ ਕਾ,
ਬਾਰਾਂ ਫੈਂਟ ਹੱਦ ਹੈ। ਬਾਰਾਂ ਫੈਂਟ ਨੂੰ ਦੇਖ ਲੈ ਕਿੰਨਾ ਹੋ ਗਿਆ ਹੁਣ ਤੂੰ, ਕਿੰਨਾ ਫਰਕ ਫਰਕ ਪੈਣਾ
ਫਰਕ ਤਾਂ
ਮੈਂ ਤੈਨੂੰ ਕਿਆ ਕਹਿੰਦਾ
ਫਿਰ।
ਪੈਂਦਾ ਹੈ।
ਫਿਰ ਯਾਰ ਇਹਦੀ,
ਕਿੱਥੇ ਬਾਰਾਂ ਬਾਰਾਂ ਸੱਠ ਫੈਂਟ ਪੈਂਦਾ ਇਹਨੂੰ
ਹੋਰ
ਉਹ ਯਾਰ ਮੈਂ ਤੈਨੂੰ ਇਹਦੀ ਕਮਾਈ ਵੀ ਫਿਰ ਕਿਸੇ ਕੰਮ ਦੀ ਨਹੀਂ ਗੱਗੇ, ਜਿਹੜਾ ਇੰਨਾ ਮਿਹਨਤ ਕਰਦਾ ਵਿਆਹ 'ਚ
ਵਿਆਜ ਮੈਂ ਜਾਂਦੀ ਆ।
ਕਹਿੰਦਾ ਹਮਾਰਾ ਲੈਣੇ ਦੇਣੇ ਬਗੈਰ ਚੱਲਦਾ ਹੀ ਨਹੀਂ ਉੱਥੇ।
ਜਾਂਦਾ ਯਾਰ।
ਸਾਲ ਦਾ ਸੱਠ ਹਜ਼ਾਰ ਰੁਪਏ ਦਾ ਇਹ ਵਿਆਜ ਦਿੰਦਾ ਇੱਕ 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 ਉੱਪਰ ਇੱਕ ਲੱਖ ਲੱਖ ਕਿਹੜਾ ਮੋੜਨਾ।
ਲੱਤਾ ਪਾ ਵੀ ਸੱਠ ਹਜ਼ਾਰ ਆ, ਨਾ ਨਾ ਸੱਠ ਹਜ਼ਾਰ ਏ।
ਕਹਿੰਦਾ ਸੱਠ ਹਜ਼ਾਰ ਲੱਤਾ ਬੈ ਲਿਓ, ਉਹੀ ਨਹੀਂ ਉਧਰਦੇ।
ਮੈਨੂੰ ਕਹਿੰਦਾ ਚਾਰ ਮਹੀਨੇ, ਤਿੰਨ ਮਹੀਨੇ ਤੇ ਚਾਰ ਮਹੀਨੇ ਲਾ ਕੇ ਕਹਿੰਦਾ ਕਰਦਾ ਕਹਿੰਦਾ
ਕਹਿੰਦਾ ਫਿਰ ਮੈਂ ਇਹਨੂੰ ਹੋਰ ਸਲਾਹ ਦਿੱਤੀ, ਮੈਂ ਤੂੰ ਪੈਸੇ ਇਕੱਠ ਭੇਜ ਦੇ, ਮਹੀਨੇ ਬਾਅਦ ਨਾ ਭੇਜ, ਮਾੜੇ ਮੋਟੇ ਭੇਜ ਖਰਚੇ ਨੂੰ। ਮੈਂ ਫਿਰ ਇਕੱਠੇ ਦੇ ਦੇ। ਕਹਿੰਦਾ ਫਿਰ ਖਰਚਾ ਕਹਾਂ ਤੇ ਕਰੇਗੇ ਸਰਦਾਰ ਜੀ, ਬੱਚੇ ਵੀ ਪੜ੍ਹ ਰਹੇ ਆ।
ਜਵਾਕ ਪੜਾਉਣੇ ਵੀ
ਹੋ
ਕਹਿ ਤਾਂ ਦੰਦੇ ਸਾਲਾ ਹੈ ਤਾਂ ਔਖਾ ਕੰਮ।
ਇਹਦਾ ਹੁਣ ਇਹਨੂੰ ਲੈ ਕੇ ਜਾਣਾ ਡਾਕਟਰ ਪਾ
ਲੋ ਜੀ, ਲੋ ਜੀ, ਹੁਣ ਐਡ ਆ ਗਈ, ਖੜ੍ਹ ਦੋ ਮਿੰਟ। ਹੁਣ ਹੁਣ ਐਡ ਆ ਗਈ।
ਆਇੜਾ ਕੀ। ਠੀਕ ਆ,
ਲੋ ਜੀ, ਐਡ ਆ ਗਈ ਬਈ ਕਹਿੰਦੇ ਆ ਵੀ ਆ ਮੈਂ ਪੋਸਟਰ ਬਹੁਤ ਸਾਈਡ ਪਰ, ਮੁੰਡਾ ਕੈਨੇਡਾ ਦਾ ਬੰਦਾ ਭਾਈ, ਆਪਣੇ ਇਹਦਾ ਯਾਰ ਮਿੱਤਰ ਆ ਬੰਦੇ ਦਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਲੱਤ ਦੇ।
ਧਿਆਨ ਨਾਲ ਦੇਖ ਲਓ ਬਾਈ, ਇਹ ਅੱਜ ਕੱਲ੍ਹ ਬਦਮਾਸ਼ ਬਣਿਆ ਵਾ, ਬਾਲ ਬਾਲ ਮੂਰੇ ਨੂੰ ਕਰਾ ਕੇ ਹੈ
ਝਾਲਰ ਕੱਢੀ ਵੀ ਆ
ਆ ਸਾਊ
ਦੇਖ ਤੇ
ਮੱਛਰ ਤੇ, ਮੱਛਰ ਤੇ ਝਾਲਰ ਕੱਢੀ ਵੀ ਆ ਇਹਨੇ।
ਇਹਦਾ ਬੰਦਾ ਸਾਊ ਆ।
ਮੱਥਾ ਚੱਲ ਛੱਡ। ਤੇ ਬਾਈ ਉਹਦਾ ਕੰਮ ਆ, ਉਹਦਾ ਆਪਣਾ ਕਾਹਦਾ ਕੰਮ ਆ?
ਰੰਗ ਰੁੰਗ ਦਾ ਮਤਲਬ।
ਰੰਗ ਕਰਦਾ ਬਾਈ। ਨੌ ਹੈਗਾ ਪ੍ਰੀ ਸੀਜ਼ਨ, ਕਿਆ ਹੈ, pre season pre season painting, get it done free.
ਹੂੰ, painting.
ਹੈ ਕਿਹੜੇ ਇਲਾਕੇ 'ਚ ਹੈ?
Estimate ਕਹਿੰਦਾ ਫ੍ਰੀ ਲਾਉਂਦਾ ਮੈਂ।
ਹਾਂ
ਉਹ ਕੰਮ ਕਿਆ ਹੈ? ਇੰਟੀਰੀਅਰ ਐਂਡ ਐਕਸਟੀਰੀਅਰ ਦਾ, ਵਾਲਪੇਪਰ ਰਿਮੂਵਲ ਕਰਦਾ, ਵਾਟਰ ਡੈਮੇਜ ਰਿਪੇਅਰ ਕਰਦਾ।
ਹਾਂ, ਅੱਛਾ, ਠੀਕ ਹੈ ਜੀ,
ਆ ਕੇ ਡੈਕ ਐਂਡ ਫੈਂਸ,
ਨਾ ਠੀਕ ਹੈ,
ਠੀਕ ਹੈ, ਹਾਂ
ਚੌਵੀ ਘੰਟੇ ਸਰਵਿਸ ਆ। ਕਿ ਰਸੋਈ ਯਾਰ ਕੈਬਨਿਟ ਵੀ ਆ, stain and varnish, dry wall repair.
ਠੀਕ ਹੈ ਜੀ, ਹਾਂ ਹਾਂ
ਆ ਕੇ ਪਲਾਸਟਰਿੰਗ ਐਂਡ ਟੇ ਟੇਪਿੰਗ, ਪਲਾਸਟਰਿੰਗ ਐਂਡ ਟੇਪਿੰਗ ਵੀ ਕਰਦਾ।
ਹਾਂ, ਠੀਕ ਹੈ,
ਅੱਗੇ ਕਹਿੰਦਾ ਮੈਂ ਵੀ ਸੰਤੁਸ਼ਟ ਕਰਾ ਕੇ ਭੇਜੂਗਾ ਮੈਂ ਬੰਦੇ ਨੂੰ।
ਠੀਕ ਹੈ। ਇਲਾਕਾ ਕਿਹੜਾ ਐ ਵੀ ਦੱਸ ਦੇ, ਕਿਹੜੇ ਕਿਹੜੇ
ਬਾਕੀ ਹਾਂ ਏਰੀਆ ਕਿਹੜਾ?
ਬਰੈਂਪਟਨ, ਬਰੈਂਪਟਨ ਕੈਨੇਡਾ ਚ।
ਹੈ? ਬਰੈਂਪਟਨ, ਠੀਕ ਹੈ।
ਬ੍ਰੈਂਪਟਨ ਤੋਂ। ਬਾਕੀ ਬਈ ਪੋਸਟਰ ਮੈਂ ਸਾਈਡ ਪਾਇਆ ਨਾ, ਪੋਸਟਰ ਆਇਆ ਮੇਰੇ ਕੋਲ, ਆਹ ਨੂੰ ਦਿਖਾ ਵੀ ਦਿੰਦਾ ਪੋਸਟਰ ਜਾ ਬਾਈ।
ਦਿਓ ਬਾਈ ਨੂੰ ਕੰਮ ਭਾਈ।
ਆਹ ਆ ਤੁਹਾਨੂੰ ਮੈਂ ਸਾਈਡ ਪਾ ਦੇਣਾ ਤੇ ਦਿਖਾਇਆ ਤੁਹਾਨੂੰ ਤੁਹਾਨੂੰ
ਨਾ ਨਾ ਠੀਕ ਹੈ, ਹਾਂ ਹਾਂ,
ਨੰਬਰ ਹੀ ਪਾ ਦਾਂਗੇ।
ਸਾਈਡ ਪਰ ਨੰਬਰ ਜਾਂ ਪੋਸਟਰ ਪਾਤਾ, ਪੋਸਟਰ ਨੰਬਰ ਆ ਗਿਆ।
ਨੰਬਰ ਆ ਜਾਣਾ।
ਬਾਕੀ ਜੀਮੇਲ ਹੈਗੀ ਉਹਦੀ pre season dot painting zero zero ਇੱਕ ਇੱਕ at the gmail dot com. ਬਾਕੀ ਦੀ ਪੋਸਟਰ ਪੜ੍ਹ ਲਿਓ।
ਹੂੰ
ਜਿਹੜਾ ਵੀ ਭਾਈ ਬਰੈਂਪਟਨ ਦਾ ਨਾ, ਜਿਹੜਾ ਭਾਈ ਬਰੈਂਪਟਨ 'ਚ ਬੰਦਾ ਹੈ ਕੋਈ ਜਿਹਨੇ ਆਹ ਲੋੜ ਆ ਆਹ ਆਹ ਕੰਮ
ਹੂੰ
ਹਾਂ, ਫੋਨ ਫੋਨ ਕਰ ਲਿਓ ਭਾਈ, ਲਿਖਿਓ ਨੰਬਰ ਵੀ ਹੋਣਾ ਬਾਈ ਦਾ, ਸਭ ਕੁਝ।
ਦੀ, ਪੋਸਟਰ 'ਤੇ ਸਾਰੇ ਕੰਮ ਲਿਖੇ ਹੋਏ ਆ, ਦੇਖ ਲਓ ਸਾਈਡ ਪਰ ਨੰਬਰ ਵੀ ਆ, ਪੋਸਟਰ 'ਤੇ ਸਾਰੇ ਕੰਮ ਆ।
ਠੀਕ ਆ, ਠੀਕ ਹੈ,
ਐਸਟੀਮੇਟ ਫ੍ਰੀ ਲੱਗਦਾ ਹੋਊਗਾ ਨਾ ਵੀ ਜਦ ਬੁਲਾਉਣਾ ਐਸਟੀਮੇਟ ਭਾਈ ਉਹ ਫ੍ਰੀ ਕਹਿੰਦਾ ਸਾਡਾ।
ਹੂੰ।
ਠੀਕ ਹੈ।
ਬਾਕੀ ਜ਼ਰੂਰ ਭਾਈ ਮੌਕਾ ਦਿਓ ਬੰਦੇ ਨੂੰ, ਨਵਾਂ ਨਵਾਂ ਕੰਮ ਖੋਲਿਆ ਹੋਇਆ, ਨਵਾਂ ਮੁੰਡਾ ਆਪਣਾ।
ਹਾਂ, ਨਾ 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 ਠੀਕ ਹੈ, ਵਧੀਆ ਵਧੀਆ।
ਉਹ ਠੀਕ ਨਹੀਂ, ਪੰਜਾਬੀ ਪੰਜਾਬੀ ਦੇ ਕੰਮ ਆਉਂਦਾ,
ਨਾ ਨਾ ਠੀਕ ਆ ਬਾਈ, ਠੀਕ ਹੈ, ਇੱਕ ਨਹੀਂ ਚਾਹੀਦਾ।
ਦਿਓ ਮੌਕਾ। ਚਲੋ ਜੀ ਹੁਣ ਐਡ ਖਤਮ ਆ, ਅੱਗੇ ਚਲੋ ਆਪਣਾ।
ਹੁਣ ਅਸੀਂ ਗੱਲ ਭੁੱਲ ਗਏ।
ਬੋਲੇ ਤੇ ਮੈਂ ਕੰਨ ਦਿਖਾ ਕੇ ਲਾਉਣੇ ਆ, ਉੱਥੇ ਕੰਨ ਲੱਗਾ ਤਾਂ ਮੈਂ ਇਹਦੇ ਕੰਨ ਦਿਖਾ ਕੇ ਲਾਉਣੇ ਯਾਰ, ਕੰਨਾਂ ਤੇ ਇਹਨੂੰ ਸੁਣਦਾ ਹੈਗਾ, ਇਹਦੇ ਕੰਨ ਨਾ ਡੁੱਲਦੇ ਆ, ਗੋਲੀਆਂ ਖਾਏ ਤੇ ਠੀਕ ਹੋ ਜਾਂਦੇ ਜ਼ਖਮ ਇਹਦੇ ਕੰਨਾਂ 'ਚ।
ਹਾਂ ਅੱਛਾ
ਮੈਂ ਇਹਨੂੰ ਦਿਖਾ ਕੇ ਦਿਖਾ ਕੇ ਲਿਆ ਮੈਂ ਇਹਨੂੰ ਹੁਣ, ਠੀਕ ਨਹੀਂ ਗੱਲ?
ਠੀਕ ਆ।
ਓ ਡਾਕਟਰ ਪਾ ਲੈ ਕੇ ਜਾਵਾਂ ਤੈਨੂੰ, ਤੇਰੇ ਕੰਨ ਦਿਖਾ ਕੇ ਲਿਆਉਣੇ ਆ। ਹੈਂ
ਉਹਦੇ ਕੋਲ ਦਿਖਾ ਕੇ ਲਿਆਉਂਗੇ ਜਿਹੜਾ ਬਗਾਲਾ ਚਮਕੌਰ ਦਾ।
हाँ सबको।
ਚਮਕੌਰ ਤੂੰ ਗਿਆ ਤਾਂ ਉਹਦੇ ਬਾ,
हाँ, उधर गया, उसको पास किया हुआ है।
ਤੂੰ ਗਿਆ ਤਾਂ ਠੀਕ ਹੋਇਆ ਨਹੀਂ?
हाँ, नहीं तो वो तो वो साफ करने वाला साफ कर देता था, और साफ करता था तो
ਅੱਛਾ
ਮੁੜ ਕੇ ਜਾਂਦਾ ਹੀ ਨਹੀਂ।
कुछ भी नहीं निकला था, कुछ भी नहीं निकला था।
ਹੈ ਠੀਕ ਹੈ, ਡੁੱਲਣੇ ਤਾਂ ਨਹੀਂ ਹਟੇ?
है नहीं, वो चदरा है ना कान को सरदार जी फटा हुआ है।
ਹਾਂ, ਉਹ ਪਰਦਾ ਪਰਦਾ ਕਹਿੰਦਾ ਸੀ, ਚਾਦਰਾ ਪਰਦਾ ਕਹਿੰਦਾ ਇਹ।
हाँ,
ਹਾਂ
चदरा है, तीन चदरा होता है, ये लास्ट वाले बचा हुआ है एक एक दोनों में।
ਹਾਂ, ਬਾਕੀ ਗਲ ਗਿਆ।
हाँ, दो है ना दोनों कान में, दो दो चदरा खत्म है, खत्म है।
ਹਾਂ ਹਾਂ, ਖਤਮ ਹੈ। ਅੱਛਾ,
वो ऑपरेशन को बोला, ऑपरेशन को कम से कम दो लाख रुपया लगेगा।
ਲੈ ਬਾਈ, ਐਡਾ ਕਿੱਥੇ ਫਿਰ ਕੰਮ, ਬਹੁਤ ਬਹੁਤ ਗਰੀਬ ਬੰਦਾ ਕਿੱਥੇ ਇਲਾਜ ਕਰਾ ਲੂਗਾ ਫਿਰ ਐਡਾ।
है ऑपरेशन कराए को, ऑपरेशन कर को उसको है ना,
ਹਾਂ
ਖਬਰੇ ਕਿਹੜੇ ਕੋਲ ਗਿਆ ਹੋਣਾ ਯਾਰ ਇਹ।
ਹਾਂ
फिर दवाई पाएगा, दवाई पाएगा, टाका लगाएगा, टाका मारेगा।
ਹਾਂ, ਉਹ ਤਾਂ ਟਾਂਕੇ ਦਾ ਤੁਹਾਨੂੰ ਪਤਾ ਆਪਰੇਸ਼ਨ ਦਾ ਟਾਂਕਾ ਲੱਗਣਾ ਹੀ ਲੱਗਣਾ, ਤੈਨੂੰ ਫਿਰ ਜ਼ਿਆਦਾ ਬਿਮਾਰੀ ਦੱਸਤੀ ਇਹਨੂੰ।
हम्म फिर
ਕਈ ਊਂ ਵੀ ਕਹਿ ਦਿੰਦੇ ਇਹਨਾਂ ਨੂੰ ਦੇਖ ਕੇ ਵੀ ਪੱਕਾ ਲਾਜ
ਆਹੋ
ਆਹੋ, ਉਹਨਾਂ ਨੇ ਕਿਹੜਾ ਲੈਣੀ ਦਵਾਈ।
ਆ, ਵੀ ਵੈਸੇ ਜ਼ਿਆਦਾ ਲੈ ਲਓ ਇਹਨਾਂ ਤੇ।
ਤੇ ਪੀਜੇ ਪੂਜੇ ਦਿਖਾਵੇ
एक
ਹੈ ਪੀਜੀਆਈ ਦਿਖਾਵੇ ਇਹਨੂੰ ਫਿਰ।
ਉੱਥੇ, ਪੀਜੇ ਦਿਖਾਵੇ। ਹਾਂ ਪਰਫੈਕਟ, ਉੱਥੇ
एक
ਪੀਜੀਆਈ ਊਂ ਨਹੀਂ ਆਪਣਾ ਬਾਰੀ ਆਉਣੀ
ਚੀਜ਼
एक होता है
ਉੱਧਰ,
ਬਾਰੀ ਦਵਾਈ ਆਇਆ ਆਉਂਦੀ ਉੱਥੇ,
सरदार जी, एक दवाइये पर तो
ਬਹੁਤ ਔਖਾ।
ਟਾਈਮ ਤਾਂ ਲੱਗਦਾ ਪਰ ਇਲਾਜ ਪੱਕਾ।
दवाई पर छूटने वाला वो देता है,
ਹਾਂ
ਉਰੇ ਮੇਰਾ ਹੋ ਗਿਆ ਤਾਂ
दवाई के जो टीका लाता है ना, वो टीके को
ਉਹ ਇਹਨੂੰ ਖਬਰੇ ਕਿਆ ਕਿਹਾ ਹੋਣਾ
ਲੈ ਤੈਨੂੰ
सुखा
ਉਹਨੇ, ਇਹਨੂੰ ਬੜਾ
ਦੱਸਦਾ ਆਪਣੀ ਦੱਸਦਾ ਮੈਂ
देता है।
ਠੀਕ ਆ।
ਕਹਾਣੀ।
ਹਾਂ ਹੂੰ
ਮੇਰੀ ਲਾ ਲੱਤ ਜੀ ਹੋਈ ਦੀ ਖਰਾਬ, ਕਲੌਟ ਬਣ ਗਿਆ ਲੱਤ 'ਚ। ਉਰੇ ਕਹਿੰਦੇ ਤੇਰਾ ਆਪਰੇਸ਼ਨ ਕਰਨਾ ਪੈਣਾ, ਕਹਿੰਦੇ ਮੁੜ ਕੇ ਜ਼ੋਰ ਨਹੀਂ ਮਾਰ ਸਕਦਾ। ਮੈਂ ਢੋਲ ਗਿਆ ਬੰਦਾ, ਮੈਂ ਵੀ ਇਹ ਚਲੇ ਗਿਆ। ਲੱਗੇ ਤਾਂ ਦੋ ਦਿਨ ਲੱਗੇ ਮੇਰੇ, ਉਹਨੇ ਹਫ਼ਤੇ ਠੀਕ ਕਰਤਾ ਮੈਨੂੰ ਗੋਲੀ ਦੇ ਕੇ।
ਫੇਰ
ਦੱਸ ਮੈਨੂੰ ਹੁਣ ਤੂੰ ਕਿਆ ਸਮਝੀਏ।
ਆਹੋ ਇਹਨੂੰ
ਉਹੀ ਤਾਂ ਹੈ
ਉਰੇ ਰੋਪੜ ਵਾਲੇ ਕਹਿੰਦੇ ਆਪਰੇਸ਼ਨ ਹੋਣਾ ਤੇਰਾ, ਕਹਿੰਦੇ ਆਪਰੇਸ਼ਨ ਦਾ ਗਾਰੰਟੀ ਕੋਈ ਨਹੀਂ ਹੈਗੀ।
ਦਿਖਾ ਦੇ ਯਾਰ।
ਉਹਨਾਂ ਨੇ ਇੱਦਾਂ ਹੀ ਠੀਕ ਕਰਤਾ।
ਐਂ ਤਾਂ ਠੀਕ ਰਹਿੰਦਾ, ਜਿੱਦਣ ਮੈਨੂੰ ਗੋਲੀਆਂ ਲਿਆਂਦਾ ਉਦੋਂ ਠੀਕ ਰਹਿੰਦਾ, ਫਿਰ ਇਹ ਦਰਦ ਵੀ ਬੰਦ ਹੋ ਜਾਂਦਾ ਸਭ ਕੁਛ।
ਯਾਰ ਇਹਦੇ ਕੰਨੇ ਡੁੱਲਦੇ ਆ, ਕੁਛ ਨਹੀਂ ਹੋਇਆ
ਕੰਨ ਡੁੱਲਦੇ ਇਹਦੇ।
ਐਂ ਕਹਿੰਦਾ ਵੀ ਜਿਹੜਾ ਜ਼ਿਆਦਾ ਲੱਗਦਾ ਦਿੱਕਤ ਲੱਗਦੀ ਹੈ, ਪੀਜੀਆਈ ਜਾਓ, ਉੱਥੇ ਜਾ ਕੇ ਇੱਕ ਵਾਰ ਚਾਹੇ ਸਲਾਹ ਲੈ ਲਓ, ਜੇ ਮੈਚ ਹੋ ਗਈ ਤਾਂ ਆਪਣਾ ਕੰਮ ਕਰ ਲਿਓ, ਨਹੀਂ ਮੈਚ ਹੋ ਗਈ ਤਾਂ ਹੋ ਜਾਣਾ।
ਇਹਦੇ ਗਲੇ ਦੱਸਾਂ ਇਹਦੇ ਆ ਯਾਰ ਪਰ
ਦਾਰੂ ਇਹਦੀ ਬੰਦ ਕਰਾਤੀ ਤੀ ਮੈਂ ਮੈਂ ਦਾਰੂ ਨਹੀਂ ਪੀਣੀ।
ਹਾਂ
ਜਿੱਦਣ ਦਾਰੂ ਪੀਣੇ ਤਾਂ ਉਦੋਂ ਬੈ ਵੱਧ ਹੁੰਦੀ, ਬਾਜ਼ਾਰ ਡੁੱਲਦੇ ਸਾਲੇ।
ਉਹ ਯਾਰ ਇਹਦੇ ਕੰਨ ਡੁੱਲਦੇ ਹੀ ਆ।
ਹਾਂ ਹੁਣ ਛੱਡਤੀ ਨੇ।
ਇਹਨੇ ਥਲੇ ਨੇ ਨਾ ਜ- ਜਦ ਕਰਿਆ ਨਹੀਂ ਨਾ ਹੈਗਾ ਪਹਿਲਾਂ, ਦਿਖਾਈ ਨਹੀਂ, ਗੌਰ ਨਹੀਂ ਕਰੀ, ਉਹਦੇ ਕਰਕੇ ਪੜਦੇ ਪੁੜਦੇ ਬੇਸ਼ੱਕ ਇਹਦੇ ਖਰਾਬ ਹੋ ਗਏ ਹੋਵੇ।
ਆਹੋ ਫਿਰ ਜਾਂ ਡੁੱਲੀ ਜਾਣੇ ਯਾਰ ਕੰਨ ਇਹਦੇ।
ਇਹਨੇ ਗੌਰ ਨਹੀਂ ਕਰੀ ਹੈਗੀ।
ਦੇਖ ਇੱਥੇ ਅੱਗੇ ਕਿੱਥੇ ਆ ਜ਼ਖਮ? ਜ਼ਖਮ ਦਿਖਾਈ, ਜ਼ਖਮ ਦਿਖਾਈ, ਜ਼ਖਮ ਕਿੱਥੇ ਹੈ?
ऊपर में है, ऊपर में
ਕੰਨ ਸਾਲਾ ਉਰੇ ਆ, ਇੱਥੇ ਤੇ ਨਿਕਲਦੀ ਪੀਕ ਕੰਨ ਤੇ ਉੱਪਰ ਤੇ। ਮੈਂ ਤਾਂ ਕੱਲ ਦਿਖਾਇਆ ਇਹਨੇ।
ਸਿਰ ਚ ਆ।
ਹਾਂ, ਪੀਕ ਉੱਥੇ ਨਿਕਲਦੀ ਸਾਲੀ।
ਇਹ ਕਿਆ ਚੱਕਰ ਹੈ ਯਾਰ?
ਖਬਰੇ ਕਿਆ ਹੋਇਆ ਵਾ ਇਹਨੂੰ,
ਫਿਰ ਮੈਂ ਦਵਾਈ ਲੈਂਦੀ ਤਾਂ ਠੀਕ ਹੋ ਗਿਆ ਇਹ।
ਕਿਆ ਹੋਇਆ ਵਾ ਭਾਈ?
ਪਰਨਾ ਯਾਰ ਬਹੁਤਾ ਬੰਨੇਗਾ, ਪਰਨਾ ਜਿਹਾ ਖੋਲ ਕੇ ਰੱਖੇ ਕਰ, ਹਵਾ ਹੀ ਲੱਗਣ ਦੇ।
है। आ, थोड़ा आराम है, दुखता नहीं है चाचा जी,
ਹੈ
ਪਰਨਾ ਪਰੋਜਾ ਖੋਲ ਕੇ ਜੇ ਨਾ
दुखता नहीं है,
ਸੁੱਕਦਾ ਨਹੀਂ ਹੈਗਾ,
ਸਿਰਮਾ।
ਪਰਨਾ ਖੋਲੂੰਗਾ ਤਾਂ ਹੀ ਸੁੱਕੂਗਾ।
ਦੁਖਦਾ ਨਹੀਂ।
दुख दुखता नहीं है,
ਅੱਛਾ
ਯਾਰ ਇਹਦੇ ਕੰਨਾਂ ਦਾ ਚੱਕਰ ਨਹੀਂ ਹੈਗਾ ਇਹਨੂੰ ਫਿਰ,
आराम है।
ਅੱਛਾ,
वो कभी कभी बातर खा लेता है, दारू पी लेता है ना, वो पूरा फाड़ के निकल जाता है।
ਫਿਰ ਜਦ ਸਾਲਾ ਦਿਮਾਗ ਘਮਾਉਣਾ, ਦਾਰੂ ਨੇ ਦਿਮਾਗ ਹੀ ਘਮਾਉਂਦੀ ਆ, ਆਪੇ ਸਾਲਾ ਨਿਕਲਣਾ ਬਾਹਰ ਉਹ।
ਇਹਦੇ ਚੱਕਰ ਹੋਰ ਆ ਕੋਈ ਫਿਰ, ਜ਼ਖਮ ਉੱਪਰ ਹੈ ਇਹਦੇ, ਫਿਰ ਉਹ ਨਹੀਂ ਹੈਗਾ।
<laughs>
ਇਹਦੇ ਜ਼ਖਮ ਆ ਉਹਦੇ ਸਿਰ 'ਚ ਕੋਈ ਹੋਰ
ਹਾਂ ਕੋਈ ਹੋਰ ਦਿੱਕਤ ਆ ਫਿਰ
ਕੰਨ 'ਚ ਤਾਂ ਠੀਕ, ਕੰਨ ਵੀ ਠੀਕ ਹੈ।
ਦਿੱਕਤ ਇਹਨੂੰ। ਕੰਨ ਨਹੀਂ ਫਿਰ ਇਹਦੇ ਕੰਨ ਠੀਕ ਆ।
ਇਹਦਾ ਐਕਸਰਾ ਕਰਾ ਕੇ ਪਤਾ ਲੱਗਣਾ।
ਇਹਨੂੰ, ਉਹਦੇ ਚ ਵਧੀਆ ਡਾਕਟਰ ਕੋਲ ਲੱਗਿਆ ਮਾਰ।
ਦਿਮਾਗ ਦਾ ਐਕਸਰਾ ਹੋਣਾ ਇਹਦੇ।
ਹਾਂ ਉੱਥੇ ਪਤਾ ਲੱਗਣਾ ਵੀ ਕਿਆ ਚੱਕਰ ਆ, ਕੰਨਾਂ ਮਾ ਚੱਕਰ ਕਿ ਹੋਰ ਦਿੱਕਤ ਆ ਕੋਈ।
ਨਾ ਨਾ ਠੀਕ ਹੈ।
ਚਲੋ ਹੁਣ ਤੁਸੀਂ ਫਿਰ।
ਅਸੀਂ ਭਾਈ ਆ ਲੱਗੇ ਵੀ ਅੱਜ ਫਾਲੀਆਂ ਘਮਾਉਣ।
ਉਧਰ ਫਾਲੀ ਚੱਲਦੀ ਅੱਜ ਫਿਰ ਇੱਧਰ ਆ ਗਏ ਹੁਣ ਉੱਧਰ ਕੋਹਲੀ ਕੋਹਲੀ ਛੱਡਤੀ ਇੱਧਰ ਹਲੇ।
ਉਧਰਲਾ ਗੰਨੇ ਦਾ ਨਿਬੇੜਿਆਂ ਦਾ ਕੰਮ ਅਸੀਂ। ਉਧਰ ਹੁਣ ਗੰਨਾ ਕੱਲ੍ਹ ਨੂੰ ਆਉਣਾ ਪਈਆਂ ਨੇ ਕੰਨ ਮਾ ਇਕੱਠੇ ਹੀ ਲਾ ਦੋ ਦੋਏ।
ਹੂੰ
ਇੰਨੇ ਨੂੰ ਅਸੀਂ ਹੁਣ ਆਹ ਇੰਨੇ ਦੋ ਕਿੱਲੇ ਕੱਲ੍ਹ ਨੂੰ ਕੱਢ ਦੇਣੇ ਆਹ ਤਰਫਾਲੀ ਨਾਲ, ਠੀਕ ਨਹੀਂ?
ਗੰਨਾ ਤਾਂ ਇਹ ਵੀ ਵਧੀਆ ਜੰਮਿਆ ਸੀ ਤੇ ਜ- ਵਧੀਆ ਜ਼ਿਆਦਾ ਅਠਾਰਾਂ ਜੰਮਿਆ।
ਉਹ ਗੰਨਾ ਬਹੁਤ ਜੰਮਿਆ ਗੱਗੇ,
ਇਹ ਥੋੜਾ ਡੂੰਘਾ ਪੈ ਗਿਆ ਵੀ ਥੋੜਾ ਜਿਹਾ।
ਉਹ ਕਿਹੜਾ?
ਉਹ ਝੱਲੀਆਂ ਵਾਲਾ।
ਦੋ ਕਿੱਲੇ ਬਹੁਤ ਹੋ
ਉਹ ਤਾਂ ਸਾਲੇ ਐ ਲੈਣਾ ਜਾਮਦੇ ਛੱਡ ਦੇ ਗੱਲਾਂ, ਇੰਨਾ ਸਾਫ ਕੱਖ ਕੂ ਕੰਡਾ ਵੀ ਨਹੀਂ ਹੈਗਾ ਉੱਥੇ।
ਸਾਫ ਪਿਆ ਦਾ ਖੇਤ। ਇਹ ਥੋੜਾ ਢੀਲਾ ਬਹੁਤ ਹੋ ਗਿਆ, ਇਹਦੇ ਨਾਲ ਜੀਰੀ ਵੀ ਲੱਗ ਲਈ ਉੱਥੇ, ਜੀਰੀ ਵੀ ਨੀ ਲੱਗੀ।
ਉਹ ਇਹਦੇ ਮੈਂ ਤਾਂ ਬਾਈ ਉਹੀ ਇਲਾਜ ਹੋਣਾ, ਮੈਂ ਤੈਨੂੰ ਦੱਸਦਾ ਜਿਹੜਾ ਤੈਨੂੰ ਮੈਂ ਕਿਹਾ। ਇਹਦੇ ਬਾਅਦ ਫਾਲੀ ਦੋ ਵਾਰੀ ਕਮਾ ਸੁੱਕੇ ਮੈਂ ਇਹਦੇ ਬਾਅਦ ਲਾ ਕੇ ਪਾਣੀ ਡੀਲੇ ਦੀ ਸਪਰੇਅ ਕਰਦੇ ਕਿਹੜੀ ਆ ਉਹ ਸੈਂਪਰਾ ਮਾਰ ਦੇ।
ਬਾ ਉਹੀ ਕਰਨਾ, ਬਾ ਪਾਣੀ ਲਾ ਕੇ ਸਪਰੇਅ ਮਾਰ ਦੇਣੀ ਸੈਂਪਰਾ ਸੈਂਪਰਾ ਸੈਂਪਰਾ,
ਉਹਦੇ ਬਾਅਦ ਉਹਨੇ ਸੈਂਪਰਾ ਨੇ ਖਤਮ ਕਰ ਦੇਣਾ ਇਹ।
ਉਹਦੇ ਬਾਅਦ ਕੱਖ ਦੀ ਦੂਈ।
ਉਹਦੇ ਬਾਅਦ ਕੁਝ ਨਹੀਂ ਕਰਨਾ, ਛੇੜਨਾ ਨਹੀਂ ਹੈਗਾ ਖੇਤ। ਫਿਰ ਫੇਰ ਦੂਈ ਬਾਤ ਕਰ ਦੇਣੀ ਆਪਾਂ ਨੇ ਆਹ ਐਲਟਰਾਜੀਨ ਸਰਕੋਰ ਇਹੀ ਜੀ ਪਾ ਕੇ ਕਰ ਦੇਣੀ, ਕੋਈ ਵੀ ਕੱਖ ਨਹੀਂ ਹੋਣਾ ਫਿਰ, ਸਾਫ ਰੜਾ ਮੈਦਾਨ ਗੰਨੇ ਤੇ ਕੱਖ ਨਹੀਂ ਦਿਖੂਗਾ ਕੋਈ ਵੀ।
ਹੂੰ ਛੇੜਨਾ ਥੋੜੋ ਫੇਰ ਥੋੜੋ ਕੱਖ ਦੀ। ਉਹ ਤਾਂ ਲੋ- ਉਹ ਤਾਂ ਲੋੜ ਵੀ ਨਹੀਂ ਹੈਗੀ ਯਾਰ, ਉਹ ਤਾਂ ਲੋੜ ਹੀ ਨਹੀਂ ਹੈਗੀ, ਉਹ ਠੀਕ ਆ ਇਹ।
ਆਏਂ ਕਰਨਾ ਹੁਣ।
ਬਾਕੀ ਜਵੀ ਨੂੰ ਪਾਣੀ ਲਾਉਂਦੇ ਉਰੀ ਗੱਲ ਨੂੰ ਗੁੱਡਣਾ, ਜਵੀ ਨੂੰ ਪਾਣੀ ਲਾ ਦੇਵਾਂ, ਪਪੂਲਰ ਤਾਂ ਪਲੂਗੇ ਵਿਚਾਰੇ। ਠੀਕ ਨਹੀਂ ਗੱਲ? ਆਦੇ ਤਾਂ ਇੰਜਣ ਚੱਲ ਪਏ ਹੁਣ।
ਪਪੂਲਰਾਂ ਨੇ ਕੰਮ ਸੂਤ ਲਿਆਂਦਾ।
ਸਰੋਂ ਦੀ ਵਢਾਈ ਚੱਲ ਪਈ ਪੂਰੀ ਅੱਗੇ। ਆਹ ਵੀ ਵੱਢਣ ਲੱਗੇ ਪਏ ਆ, ਉੱਧਰ ਵੀ ਵੱਢਣ ਲੱਗੇ ਪਏ ਆ।
ਸਮਾਂ ਆ ਗਿਆ ਹੁਣ ਸਰੋਂ ਦਾ।
ਹੂੰ
ਤੂੰ ਵੀ ਕੱਢ ਫੈਸਲਾ ਆਪਣਾ, ਕੱਢਣਾ ਨਹੀਂ ਫੈਸਲਾ।
ਨਹੀਂ ਐਤਕੀ ਤੇ ਲਾਉਣਾ, ਆਪਣੀ ਆਪਣੀ ਕੱਢ ਲੈਣੀ, ਆਪਣੀ ਆਪਣੀ ਕੱਢ ਲੈਣੀ।
ਕਰਤ ਕਸੀਏ ਕੱਲ ਨੂੰ ਫੱਟਾ ਤੂੰ ਆਪਣਾ ਤਾਂ ਕੱਢਣੀ ਹੋਇਆ ਕਣਕ, ਫੱਟਾ ਤਾਂ ਕੱਢਣਾ ਹੀ ਪੈਣਾ ਯਾਰ।
ਤੇਰੇ ਵਾਲਾ ਹੀ ਟਰੈਕਟਰ ਪਾ ਲੈਣਾ ਆਪਾਂ ਨੇ ਬਸ,
ਆਪਣੇ ਆਪਣੀ ਕੱਢ ਲੈਣੀ ਆਪਾਂ ਨੇ, ਠੀਕ ਨਹੀਂ ਗੱਲ?
ਵਧੀਆ, ਹੋਰ ਕਿਆ, ਖਰਚਾ ਘੱਟ
ਉਹਦੇ ਨਾਲ ਹੀ ਕੱਢ ਲੈਣੀ ਤੇਰੇ ਵਾਲਾ।
ਹੋਰ ਕਿਆ।
ਤੂੰ ਆਪਣੀ ਕੱਢ ਲਈ, ਕਰਮਜੀਤ ਦੀ ਕੱਢਣੀ ਆ ਬੂਟਿਆਂ ਵਾਲੀ ਬਸ।
ਬਹੁਤ, ਅੱਧੋ ਅੱਧ ਖਰਚਾ ਹੁੰਦਾ ਬਾਈ, ਬਹੁਤ ਫਰਕ ਪੈ ਜਾਂਦਾ।
ਨਾ ਨਾ ਠੀਕ ਹੈ, ਆਪਣੀ ਆਪਣੀ ਕੱਢਣੀ ਆਪਾਂ ਨੇ। ਫੱਟਾ ਲੈਣਾ ਕੱਲ, ਕੱਲ ਨੂੰ ਕੱਸ ਦੇ ਫੱਟਾ ਜੇ ਟਾਈਮ ਹੋਇਆ।
ਅਰਜਨਾ ਦਾ ਬਹੁਤ ਖਾਣਾ ਤੇਲ।
ਕੱਲ ਨੂੰ ਨਹੀਂ ਪਰਸੋਂ ਨੂੰ ਕੱਸ ਲੂੰਗੇ, ਜੇ ਕੱਲ ਨੂੰ ਨਹੀਂ ਟਾਈਮ ਹੈਗਾ।
ਤੂੰ ਆਪਣੀ ਕੱਢ ਲਈ ਯਾਰ, ਇਹਨੂੰ ਕਹਿਣਾ ਤੂੰ ਕੱਢ ਲਈ ਭਾਈ ਆਪਣੀ ਟਰੈਕਟਰ ਪਾ ਕੇ ਆਈ ਹੋਊਗਾ।
ਤੇਰਾ ਟਾਈਮ ਨਹੀਂ ਹੋਣਾ ਕੱਲ ਨੂੰ, ਕੱਲ ਨੂੰ ਪਰਸੋਂ ਨੂੰ ਕੱਸ ਲੂੰਗੇ।
ਮੇਰਾ ਤਾਂ ਕੱਲ ਨੂੰ ਕੱਲ ਨੂੰ ਫਿਨਾਲੇ ਮੈਚ ਆ, ਕੱਲ ਨੂੰ ਫਾਈਨਲ ਮੈਚ।
ਪਰਸੋਂ ਲਾ ਲੂੰਗੇ ਫੱਟਾ ਫੁੱਟਾ ਨੂੰ ਕੱਢ ਲੈਂਦੇ ਵਿਚਾਰੇ।
ਜੇ ਅਸੀਂ ਜੇ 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 ਜਿੱਤ ਗਏ ਫਿਰ ਬਲੌਗ ਬਣਾਉਂਗਾ ਮੈਂ, ਨਹੀਂ ਜੇ ਹਾਰ ਗਏ ਫੇਰ ਹੀ ਬਣਾਉਣਾ ਹੈਗਾ।
ਹੂੰ ਹੂੰ ਤੇ ਜਿੱਤ ਕੇ ਤਾਂ ਪਹਿਲਾਂ ਆ ਜਾਣਾ, ਨਹੀਂ ਫਿਰ ਲੇਟ।
ਹਾਂ, ਕੱਲ ਸੈਮੀ ਫਾਈਨਲ
ਲੈ ਜੇ ਜੇ ਜਿੱਤ ਗਏ ਫੇਰ ਤਾਂ ਆਉਣਾ ਹੀ ਨਹੀਂ,
ਹਾਂ ਆਉਣਾ ਹੀ ਕਿਆ ਹੈ
ਫੇਰ ਨਹੀਂ
ਫੇਰ ਤਾਂ ਪਾਰਟੀ ਵੀ ਹੋਣੀ ਸ਼ਾਮ ਨੂੰ, ਰੁਪਿਆ ਵੀ ਇਕੱਤੀ
ਪਾ
ਜੇ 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 ਜੇ
ਹਜ਼ਾਰ ਹੈ।
ਹੁਣ ਤਾਂ ਪਾਰਟੀ ਪੂਰਟੀ ਠੀਕ ਹੈ,
ਜਿੱਤ ਗਏ ਫਿਰ ਸ਼ਾਮ ਤੱਕ ਮੈਚ ਹੋਣੇ ਆ ਨਾ ਲਗਾਤਾਰ।
ਹੁਣ ਤਾਂ ਠੀਕ ਹੀ ਹੈ ਕੰਮ।
ਸੈਮੀ ਫਾਈਨਲ ਆ, ਫਾਈਨਲ ਆ, ਦੋਵਾਂ ਵੀਹ ਵੀਹ।
ਕਹਿੰਦਾ ਹੁਣ ਪਾਰਟੀ ਨਹੀਂ ਕਰਦਾ, ਕਹਿੰਦਾ ਹੁਣ ਤਾਂ ਠੀਕ ਆ ਕੰਮ।
ਹੁਣ ਨਹੀਂ ਪਾਰਟੀ, ਹੁਣ ਤਾਂ ਠੀਕ ਹੈ ਪਾਰਟੀ।
ਹੁਣ ਤਾਂ ਬਾਲਟੀ ਬੁੱਟ ਕਿੱਥੇ ਆ ਜਾਣਾ?
ਹੁਣ ਜਿੱਦਾਂ ਵਿਆਹ ਤੇ ਬਾਅਦ ਮੈਂ ਨਹੀਂ ਦੇਖਿਆ ਇਹ,
ਛੇ ਵਜੇ, ਸਾਢੇ ਛੇ, ਸੱਤ ਸੱਤ
ਹਾਂ
ਵਿਆਹ ਦੇ ਬਾਅਦ ਮੈਂ ਤਾਂ ਦੇਖੀ ਨਹੀਂ ਇਹ ਵੀ ਕੀਤੀ ਵੀ ਇਹਨੇ ਕਿਤੇ
ਸੱਤ ਵਜੇ ਘਰ ਆ ਜਾਣਾ ਚੁੱਪ ਕਰਕੇ,
ਬਾ ਠੀਕ ਆ ਫਿਰ ਤਾਂ ਵਧੀਆ।
ਗੁੰਮ ਗੇਰ ਲਾ ਕੇ ਸੱਤ ਵਜੇ
ਹੈ।
ਗੁੰਮ ਗਿਰ ਲੱਗ
ਆ ਜਾਣਾ ਨਾ, ਸੱਤ ਵਜੇ ਆ ਜਾਣਾ ਮੈਂ ਕਿਹਾ ਦੌੜ ਕੇ।
ਆਹੋ ਫਿਰ।
ਉਹ ਮੈਚ ਦਾ ਆਇਆ ਸੈਮੀ ਫਾਈਨਲ ਮੈਚ ਆ ਕੱਲ ਨੂੰ, ਵੀਹ ਵੀਹ ਓਵਰਾਂ ਦੇ ਦੋ ਮੈਚ ਆ।
ਹੂੰ
ਜੇ ਸੈਮੀ ਜਿੱਤ ਕੇ ਫਾਈਨਲ ਮੈਚ ਵੀਹ ਓਵਰਾਂ ਦਾ, ਉਹ ਟਾਈਮ ਲੱਗਦਾ ਹੁਣ ਤਿੰਨ ਘੰਟੇ ਲੱਗ ਜਾਂਦੇ ਆ, ਛੇ ਘੰਟੇ ਹੋ ਗਏ ਹੁਣ, ਛੇ ਘੰਟੇ ਲਗਾਤਾਰ ਖੇਡਣਾ ਪੈਣਾ।
ਹੂੰ ਹੂੰ ਸੀਧਾ ਪਖੰਡ ਪਾਠ ਵੀ ਖੁੱਲਿਆ ਵਾ ਉੱਧਰ, ਉੱਧਰ ਵੀ ਜਾਣਾ ਅੱਜ ਸ਼ਾਮ ਨੂੰ
ਗੁਰਦੁਆਰੇ ਵੀ ਅਖੰਡ ਪਾਠ ਆ, ਗੁਰ
ਅਸੀਂ ਸ਼ਾਮ ਨੂੰ ਚੱਲੂਗੇ, ਲਾਪਰੀ ਆ ਜੀ ਫਿਰ
ਜਾਣਾ ਹੈ।
ਗੁਰਦੁਆਰੇ ਅਖੰਡ ਪਾਠ ਆ,
ਰਾਤ ਨੂੰ।
ਹਾਂ ਗੁਰਦੁਆਰੇ ਖੁੱਲਿਆ ਵਾ ਅਖੰਡ ਪਾਠ।
ਗੁਰਦੁਆਰੇ ਵਿੱਚ ਵੀ ਆ ਉਹ।
ਹਾਂ ਉੱਧਰ ਵੀ ਜਾਣਾ। ਕੱਲ ਰਾਤ ਮੈਂ ਤਾਂ ਜਾਇਆ ਤਾਂ ਇਹ ਵੀ ਜਾਇਆ ਰਾਤ, ਹੁਣ ਸਵੇਰ ਦਾ ਭਾਈ ਜਾ ਨਹੀਂ ਹੋਇਆ, ਫੇਰ ਜਾਉਂਗੇ ਹੁਣ ਸ਼ਾਮ ਨੂੰ ਜਾਉਂਗੇ ਸੱਤ ਕੁ ਵਜੇ,
ਹੂੰ। ਸਵੇਰੇ ਜ- ਸਵੇਰੇ ਜਾਊਂਗਾ ਮੈਂ ਤਾਂ,
ਫੈਰ ਹੋ ਗਿਆ ਲੱਗਦਾ ਮੈਨੂੰ।
ਸੱਤ ਵਜੇ ਪਹਿਲਾਂ ਹੀ।
ਸਵੇਰੇ ਜਾਊਂਗਾ, ਮੱਥਾ ਟੇਕ ਕੇ ਨਿਕਲ ਆਉਂਗੇ।
ਆਹੋ
ਹਲੇ ਵੀ ਲੋਕ ਦੇਖ ਲੈ ਬੰਬ ਵਜਾਈ ਜਾਂਦੇ, ਦੀਵਾਲੀ ਕੱਦੀ ਲੰਘ ਗਈ।
ਕਾਹਤੇ ਪਜਾਮੇ ਆ ਇਹ?
ਮੱਕੀ ਵਾਲੇ,
ਮੱਕੀ ਨੂੰ ਖਾਂਦੇ ਸਲੀ ਅੱਜ ਕਬੂਤਰ ਪੈਂਦੇ ਮੱਕੀ ਨੂੰ।
ਹਾਂ ਮੱਕੀ ਵਾਲੇ ਆਏ।
ਹਾਂ ਮੱਕੀ ਵਾਲੇ ਵੀ ਆਉਂਦੇ ਬੰਬ। ਹਾਂ
ਆਪਾਂ ਨੇ ਵੀ ਉੱਥੇ ਦੇਖਣਾ ਹੈ, ਜੇ ਮੂੰਗੀ ਲੋਟ ਆ ਗਈ ਉਹ ਬੂਟੇ ਪੱਟ ਦੇਣੇ ਉਹਨਾਂ ਨੇ ਦਸ ਪੰਜ ਚਾਰ ਦਿਨ ਚ। ਖੇਤ ਤਿਆਰ ਕਰਕੇ ਮੱਕੀ ਬੀਜਣੀ, ਨਹੀਂ ਮੂੰਗੀ ਬੀਜੂਗੇ। ਨਾ ਮੱਕੀ ਕਾ ਹੋ ਗਿਆ, ਮੱਕੀ ਨਹੀਂ ਮਾਂ ਮਾਰ ਮੂੰਗੀ ਬੀਜੀ ਮੈਂ ਤਾਂ ਕਹਿੰਦਾ, ਕੱਲੀ ਮੂੰਗੀ।
ਮੂੰਗੀ ਮਾਂ ਮਾਂ ਨਹੀਂ, ਮੂੰਗੀ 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 ਕੱਲੀ ਮੂੰਗੀ।
ਜੇ ਕੱਕੇ ਹੋਰ ਕੰਮ ਕਰੀਏ ਆਪਾਂ ਹੁਣ ਮੰਨ ਕੇ ਚੱਲ ਆਪਾਂ ਨੇ ਖੇਤ ਵਿਆਹ ਬਾਅਦ ਤਾਂ ਕੰਪਿਊਟਰ ਕਰਤਾ, ਬਾਅਦ ਤਾਂ ਕਹਿੰਦਾ ਮੈਂ ਵਿਆਹ ਤਾਂ ਨਹੀਂ ਕਹਿੰਦਾ।
ਹੂੰ ਦੇਖੀ ਤਾਂ ਵਿਆਹ ਤਾਂ ਆ ਕੇ ਚਲ ਵਿਆਹ ਤਾਂ ਇੱਕੋ ਗੱਲ ਆ।
ਹਾਂ ਖੇਤ ਬਾਅਦ ਤਾਂ ਕੰਪਿਊਟਰ ਕਰਤਾ, ਖੇਤ ਤਿਆਰ ਹੋ ਗਿਆ ਆਪਣਾ। ਵੀ ਆਪਾਂ ਜਿਹੜੇ ਆਪਣੇ ਪਾ ਮਿੱਲ ਵਾਲੇ ਫਾਲੇ ਐ ਉਹਦੇ ਨਾਲ ਕੱਢੀਏ ਲਾਈਨਾਂ, ਸਮਝਿਆ?
ਹਾਂ ਹਾਂ ਹੂੰ
ਉਹਦੇ ਪਰ ਦੋ ਦੋ ਲਾਈਨਾਂ ਉਹਦੀਆਂ ਲਾ ਦਈਏ ਮਾਹਾਂ ਦੀ ਇੱਕ, ਉਹਦੇ ਪਰ ਦੋ ਲਾਈਨਾਂ, ਜਾਂ ਅੱਧਾ ਖੇਤ ਮੂੰਗੀ ਦਾ ਅੱਧਾ ਮਾਹਾਂ ਦਾ। ਉਹਦੇ ਉੱਪਰ ਜੇ ਪਾਣੀ ਲਾਉਣਾ ਪੈ ਗਿਆ ਤਾਂ ਸਿਆੜਾ ਸਿਆੜਾ ਚ ਲੱਗੂ ਤੇ ਮਾਂ ਦੇਖੇ ਨਹੀਂ ਅੱਗੇ ਉਹਦੇ।
ਹੂੰ ਹੂੰ ਸਹੀ ਹੈ, ਸਹੀ ਹੈ।
ਠੀਕ ਨਹੀਂ ਗੱਲ?
ਗੱਲ ਤੇਰੀ ਠੀਕ ਆ ਇਹ।
ਸਭ ਤੇ ਲੋਟ ਆਉਣਾ ਹੁਣ ਤਾਂ ਉਹ ਮਸ਼ੀਨ ਆਪਣੇ ਪਾਸ ਹੈਗੀ, ਉਹਦੇ ਨਾਲ ਬੀਜ ਦੇਣੇ।
ਉਹਦੇ ਉੱਪਰ ਮਸ਼ੀਨ ਨਾਲ ਬੀਜ ਦੇਣੀ ਆਪਾਂ ਨੇ। ਹਾਂ ਬਹੁਤ ਲੋਟ ਪਿਆ ਦਿਮਾਗ ਤੇਰਾ, ਬਹੁਤ ਕੰਮ ਕਰ ਗਿਆ ਥਾ, ਸਿਰਾ ਕਰਾਤਾ।
ਠੀਕ ਨਹੀਂ? ਕੰਮ ਤਾਂ ਦਿਮਾਗ ਤਾਂ ਮੰਮੀ ਦੇ ਨੇ ਕਰਿਆ, ਉਹ ਫਿਰ ਨਕਲ ਤਾਂ ਕਰਨੀ ਓ ਪੈਂਦੀ ਚੰਗੇ ਕੰਮ ਦੀ ਯਾਰ। ਜੇ ਚੰਗਾ ਕੰਮ ਕਰਿਆ ਪਿਆ ਆਪਾਂ ਗਠਿਆ ਵਾਲੀ ਨਹੀਂ ਕਦੀ ਕਰਦੇ ਉਹਦੀ।
ਹਾਂ ਉਹ ਤਾਂ ਹੈ।
ਉਹਦੇ ਵਾਲੀ ਗੱਲ ਲੂੰਗਾ ਜਿਹੜੀ ਉਹਦੀ ਮਾਂ ਉਹ ਖੜੇ ਆ ਤੇਰੇ ਆਪਣੇ ਛੋਲੇ, ਉਹ ਉਹਦਾ ਉਹ ਠੀਕ ਹੈ ਕੰਮ, ਥੱਲੇ ਗੰਨਾ ਗੰਨੇ ਨੂੰ
ਨਾ ਨਾ ਯਾਰ, ਪਰਾਂ ਪਿਆਜ਼ ਉਹਦੇ ਠੀਕ ਆ ਸਾਰੇ, ਉਹਨਾਂ ਉਹਦੇ ਪਿਆਜ਼
ਪਿਆਜ਼ ਵਾਲਾ ਉਹ ਪਿਆਜ਼ ਵਾਲਾ ਕੰਮ ਮਾੜਾ ਨਹੀਂ, ਪਿਆ ਕੰਮ ਠੀਕ ਆ, ਹੌਲੀ ਐਕਸਪੀਰੀਅੰਸ ਆਊਗਾ, ਹਰੇਕ ਸਾਲ ਕਰਨਾ ਪੈਣਾ ਕੰਮ।
ਪਾਣੀ ਲੱਗਦਾ। ਪਨੀਰੀ ਆਪਣੀ ਚਾਹੀਦੀ ਹੈ ਬਾਈ, ਆਪਣੀ ਪਨੀਰੀ ਚਾਹੀਦੀ, ਪਨੀਰੀ ਹੋਵੇ ਸਿੱਧੀ।
ਹਾਂ, ਪਨੀਰੀ ਆਪਣੀ ਲਾਓ, ਹਰੇਕ ਸਾਲ ਕਰੋ, ਹਰੇਕ ਸਾਲ ਕੁਛ ਸਿੱਖਣ ਨੂੰ ਮਿਲਦਾ ਤਾਂ ਹੀ ਲੋਟ ਆਉਂਦਾ। ਕਣਕ ਕਿਹੜੇ ਪਹਿਲੇ ਦਿਨ ਝਾੜ ਆਉਣ ਲੱਗਾ ਦਿਨ
ਆਏ ਤਾਂ ਜੇ ਦੂਏ ਦੂਏ ਤੇ ਸਿੱਖੂਗੇ ਨਹੀਂ ਹੈ। ਆਏ ਤਾਂ ਹੁਣ ਮੇਰੀ ਗੱਲ ਸੁਣੋ, ਤੇ ਪੰਮੇ ਨਾਲ ਤੇ ਕਿਆ ਸਿੱਖੇ ਆਪਾਂ? ਪੰਮੇ ਨਾਲ ਤੇ ਆ ਸਿੱਖਿਆ ਵੀ ਭਾਈ ਸਪਰੇਅ ਨਹੀਂ ਕਰਨੀ ਪਹਿਲਾਂ ਕੋਈ ਵੀ,
ਕੁਛ ਵੀ ਨਹੀਂ। ਪੰਮੇ ਹੱਥੇ ਸਿੱਖਿਆ ਵੀ ਪੰਮੇ ਹੱਥੇ ਸਿੱਖਣਾ
ਜਿਹੜੀ ਗੰਨੇ ਨੂੰ ਸਪਰੇਅ ਕਰੀ ਪਹਿਲਾਂ ਉਹਨੇ ਲੈ ਹੱਥ ਕਰਕੇ
ਅਲਟਰਾ ਜੀ ਨੇ ਕੰਮ ਕਰਤਾ ਉਹਨਾਂ ਦਾ,
ਨਾ।
ਅਲਟਰਾ ਜੀ ਨੇ ਕੰਮ ਕਰਿਆ, ਦਾ ਸਰਕੋਰ ਨੇ ਕੰਮ ਕਰਿਆ, ਉਹ
ਦੂਈ ਦੀ ਕਿਹੜੀ ਸਰਕੋਰ ਸਨ ਸਨਕੋਰ
ਅਲਟਰਾ ਜੀ ਨਾਲ ਸਕੋਰ ਨੇ ਕਰਿਆ।
ਸਰਕੋਰ ਨੇ ਕਰਿਆ।
ਸਰਕੋਰ ਨਹੀਂ ਪਾਉਣੀ ਹੈਗੀ।
ਦੇਖਦਾ ਹੀ ਤਾਂ ਆ ਜਾ
ਆ ਗਿਆ ਦਮ ਹੁਣ ਜੁੜੀਏ, ਚੱਲ ਫਿਰ
ਮਾਰ ਕੱਢਦਾ ਮੈਂ ਹੁਣ।
ਚੱਲ।
ਹਲੀ ਗਰਮੀ ਨਹੀਂ ਆਉਣ ਲੱਗੀ ਹਲੇ ਸਰੀਰ ਨੂੰ।
ਵਾਹ ਬਾਈ, ਹਲੇ ਮੌਸਮ ਆ ਠੀਕ, ਦੋ ਦਿਨ ਠੀਕ ਹੋਇਆ, ਤੈਨੂੰ ਬਾਰ ਬਾਰ ਤਾਂ ਕਹਿ ਰਿਹਾ ਮੈਂ ਗੱਲ ਇਹ।
ਹਵਾ ਚੱਲਦੀ ਆ, ਗਰਮੀ ਕਿੱਥੇ ਤੇ ਆਉਣੀ ਹੈ?
ਓ ਜੇ ਦੋ ਦੋ ਦਿਨ ਪਹਿਣ ਲੱਗਦਾ ਦੇਖੀ ਢਾਟ ਢਾਟ ਪੈਂਦਾ ਤਾਂ ਤੇਰਾ।
ਹਾਂ ਫੇਰ ਦੇਖਦਾ ਜੇ ਨਾ ਸ਼ਾਮ ਨੂੰ ਢੜਦਾ।
ਹੁਣ ਤਾਂ ਬਹੁਤ ਠੰਡਾ ਮੌਸਮ ਹੋ ਗਿਆ।
ਹੋਰ
ਵਿੱਗਾ ਤਾਂ ਨਿਕਲ ਗਿਆ ਹੋਣਾ ਆਪਣਾ ਯਾਰ। ਨਿਕਲ ਗਿਆ ਆ ਵੀ ਕੱਢੇ ਸਿਆੜ ਵਾਲੇ
ਬਿੱਗਾ ਬੁੱਗਾ ਦੇਖੀਏ, ਪਰ ਕੰਮ ਲੱਗਿਆ ਰਿਹਾ ਆਪ ਨਹੀਂ ਕਹਿਣਾ ਇਹ।
ਨਾ ਲੱਗੇ ਵੇ ਕੰਮ
ਇਹਦਾ ਕੋਈ ਦਾ ਔਖਾ ਕੰਮ ਆ ਇਹ,
ਚੱਲ ਬਾਈ।
ਹਾਂ
ਇਹ ਸੌਖਾ ਹੀ ਕੰਮ ਆ।
ਉਹ ਹੁਣ ਗੱਬੇ ਬੋਲਾ ਰੇਟ ਗੱਗੇ ਸਾਈਡਾਂ ਕਿਹੜਾ ਤਾਂ ਬਹੁਤ ਸਾਈਡਾਂ ਬੋਲਾ ਕਹਿੰਦਾ ਪਾਣੀ ਲਿਆਏ ਆ ਜਾਂ ਸਾਈਡਾਂ ਛਾਲ ਕੱਢੇ ਆ।
ਹਾਂ ਗੱਬੇ ਉਹ ਟਰੈਕਟਰ ਘੁੰਮਦਾ ਨਾ ਫਿਰ
ਹੈ ਟਰੈਕਟਰ ਘੁੰਮਦਾ ਕੈੜਾ ਹੋ ਜਾਂਦਾ ਸਾਈਡਾਂ। ਮੈਂ ਕੋਈ ਨਾ ਕੱਲ ਹੁਣ ਡੋਲੀ ਲਿਆਉਂਗਾ ਪਾਣੀ ਦੀ।
ਥੋੜਾ ਜਿਹਾ ਬੀਜ ਵੀ ਡੂੰਘਾ ਪੈ ਗਿਆ, ਖੇਤ ਜ਼ਿਆਦਾ ਵਧੀਆ ਬਣਿਆ ਹੋਣਾ ਤਾਂ।
ਉਹ ਅੱਜ ਦਾ ਅਸੀਂ ਜੰਗ ਤਾਰਨ ਆਏ ਆ, ਕੱਲ ਨੂੰ ਆਉਂਗੇ ਸਵੇਰੇ ਸੱਚ ਤੇ ਦੇਖੀ ਕੀਲਾ ਕੱਢ ਕੇ ਜਾਣਾ ਫਿਰ ਅਸੀਂ। ਅੱਜ ਤਾਂ ਮੈਂ ਜੰਗ ਜੀ ਤਾਰ ਦੀ ਇਹਦੀ ਹੌਲੀ ਹੌਲੀ। ਚੱਲ ਲਫਾਫਾ ਫਾਦਾ ਵੀ ਜਦ ਗਲਤ ਹੁੰਦਾ ਕੰਮ। ਚੱਲ
ਪੱਟਦੀ ਦਾ ਬਹੁਤ ਹੈ ਇਹ
ਪੱਟ ਦਾ ਬਹੁਤ ਹੈ। ਚੱਲ ਬਾਈ
ਹਲੀ, ਜਿੱਥੇ ਸਭ ਤੋਂ ਦੂਈ ਹੋਈ ਹੋਈ ਆ ਕਈ ਤਾਂ ਵਿੱਚ ਡੀਲਾ ਖਤਮੇ ਕਰਤਾ ਉਹਨੇ ਝੜ ਪੜ ਜੀ ਨੇ।
ਚੱਲ
ਵਿੱਚ ਵਿੱਚ ਡੀਲਾ ਹੈਗਾ ਏ।
ਕੱਲ ਨੂੰ ਦੂਏ ਸਾਈਡ ਚ
ਡੰਡਾ ਹਲੇ ਵੀ ਛੋਟਾ ਲਿਆਇਆ ਬੜਾ
ਕੱਲ ਨੂੰ ਹੋਰ ਬੜਾ ਲੈ ਆਉਂਗੇ, ਬਾਹਰ ਲੱਗੀ ਹੋਈ ਕੱਲ ਨੂੰ ਹੋਰ ਬੜਾ ਲੈ ਆਉਂਗੇ। ਜਿਹੜੀ ਆਹ ਸਾਈਡ ਵਾਲੇ ਸਾਈਡ 'ਮਾ ਚੱਲੇ ਨਾ ਬੰਦਾ ਫਿਰ ਸੈੱਟ ਰਹਿੰਦੀ ਹੈ।
ਬੰਦਾ, ਇੱਥੇ ਚੱਲਣਾ ਚਾਹੀਦਾ ਉਰੇ ਦੋ ਹੱਥ ਪਾ ਕੇ ਇਹ ਵਧੀਆ ਏ।
ਹਾਂ ਇਹ ਉਹਨੇ ਹਾਂ ਪੰਜਾਲੀ ਛੱਡਣ ਲੱਗ ਗਏ, ਪੰਜਾਲੀ ਛੱਡਣ ਲੱਗ ਗਏ ਦੋਏ। ਚਲੋ
ਕੱਲੂ ਪਤਾ ਲੱਗਣਾ ਜਿਹੜਾ ਡੀਲਾ ਪੱਟ ਹੋਇਆ ਵਾ ਸੁੱਕਦਾ ਕਿ ਨਹੀਂ।
ਸੁੱਕ ਜਾਣਾ ਇਹਨੇ, ਸੁੱਕ ਜਾਣਾ।
ਹੈਂ, ਮੈਂ ਉਹੀ ਕਹਿੰਦਾ ਕੱਲੂ ਦਿਖਣਾ ਹੁੰਦਾ
ਇੱਕ ਵਾਰੀ ਫੇਰ ਘਮਾਰਨੀ ਗਾਇ ਲੱਗਦੀ ਆ, ਜਿਹੜਾ ਰਹਿੰਦਾ ਉਹ ਵੀ ਸਪੱਟ ਹੋ ਜਾਣਾ ਤੇ ਦੂਜੀ ਦਾ ਜ਼ੋਰ ਨਹੀਂ ਲੱਗਦਾ ਹੈਗਾ।
ਬਸ। ਹੂੰ ਆਹੋ, ਉਹਦੇ ਬਾਅਦ ਤਾਂ ਪਾਣੀ ਲਾ ਕੇ ਸਪਰੇਅ ਹੀ ਹੋਣੀ ਉਹਨੂੰ ਫਿਰ।
ਹੋ ਹੋਰ ਐ ਕਹਿ ਰਿਹਾ ਮੈਂ ਡੀਲਾ ਵੀ ਥੋੜਾ ਜ਼ਿਆਦਾ ਪਰ ਇਹਦਾ ਲੱਗ ਲੈ। ਕੱਲ ਨੂੰ ਤੇਲ ਲਿਆਉਂਗਾ ਨਾਲ ਇਹਨੂੰ, ਸਾਰੇ ਪਈਆਂ ਨੂੰ ਤੇਲ ਲੱਗਦਾ ਇਹਨੂੰ।